ਜਿਵੇਂ ਆਹ ਜੇਲ੍ਹਾਂ 'ਚ ਹੁਣ ਵਿਆਹਾਂ ਵਿਆਹਾਂ ਤੇ ਬਾਹਰ ਆਉਣ ਵਾਲੀ ਗੱਲ ਹੈ, ਤੁਸੀਂ ਇੰਨੇ ਵਾਰੀ ਜੇਲ੍ਹ ਗਏ ਹੋ, ਆ ਪਹਿਲਾਂ ਹੋ ਜਾਂਦਾ ਹੁੰਦਾ ਸੀ?
ਬਿਲਕੁਲ ਹੁੰਦਾ ਰਿਹਾ, ਪਹਿਲਾਂ ਵੀ ਹੁੰਦਾ ਰਿਹਾ।
ਅੱਛਾ, ਪਹਿਲਾਂ ਵੀ ਜੇ ਵਿਆਹ ਵੀ ਦਿਖਾਉਂਦੇ ਰਹੇ?
ਹਾਂ ਹਾਂ, ਵਿਆਹ ਦਿਖਾਉਂਦੇ ਰਹੇ। ਬਠਿੰਡੇ ਦੇ ਵਿੱਚ ਇੱਕ ਪੋਲੀਟੀਕਲ ਸੱਜਣ ਸੀ, ਮੇਰੇ ਮਿੱਤਰ ਸੀ ਬਹੁਤ ਵਧੀਆ, ਉਹਨਾਂ ਨੂੰ ਮਿਲਣ ਵਾਸਤੇ ਗਿਆ, ਮੁਲਾਕਾਤ ਖੁੱਲੀ ਸੀ। ਉੱਥੇ ਆਏ, ਉਹ ਕਹਿੰਦੇ ਜੀ ਆਹ ਕਾਰਡ ਲਓ। ਕਹਿੰਦੇ ਕਾਹਦਾ ਕਾਰਡ? ਕਹਿੰਦੇ ਵਿਆਹ ਦਾ ਕਾਰਡ। ਕਹਿੰਦੇ ਯਾਰ ਮੈਂ ਤਾਂ ਵਿਆਹ ਨਹੀਂ ਆ ਸਕਣਾ, ਮੈਂ ਤਾਂ ਬੰਦ ਆ। ਡਿਪਟੀ ਸੁਪਰਡੈਂਟ ਕਹਿੰਦਾ ਜੀ ਕਿਵੇਂ? ਕਹਿੰਦਾ ਵਿਆਹ ਤੇ ਜਾਣਾ। ਕਹਿੰਦਾ ਜੀ ਭੇਜ ਦਿਆਂਗੇ। ਉਹੀ ਗੱਲ ਕੀਤੀ ਵੀ ਉੱਥੋਂ ਗਾਰਦ ਲਾਤੀ ਹਸਪੀਟਲ ਵਾਸਤੇ ਕਿ ਬੰਦਾ ਬਿਮਾਰ ਹੈ ਜੀ।
ਹਾਂ,
ਗਾਰਦ ਹਸਪੀਟਲ ਵਾਸਤੇ ਲੱਗੀ, ਹਸਪੀਟਲ ਦੇ ਵਿੱਚ ਐਂਟਰੀ ਪੈ ਗਈ, ਉੱਥੋਂ ਲਿਆ ਤੇ ਵਿਆਹ ਦੇ ਵਿੱਚ ਜਾ ਕੇ ਭੰਗੜੇ ਪਾਉਂਦੇ ਫਿਰਦੇ ਸੀ।
ਤੇ ਕਿਹੜੇ ਸੰਨ ਦੀ ਗੱਲ ਹੈ?
77 78 ਦੀ। ਕਾਲ ਝਰਾਣੀ ਪਿੰਡ ਦੇ ਵਿੱਚ ਦੋ ਵਿਅਕਤੀਆਂ ਨੂੰ ਇੱਕ ਬੰਦਾ ਕਤਲ ਕਰ ਦਿੰਦਾ ਹੈ। ਜਿਹੜੇ ਦੋ ਵਿਅਕਤੀ ਕਤਲ ਹੁੰਦੇ ਆ ਉਹ ਕਾਮੇ, ਤੇ ਜਿਹੜਾ ਕਤਲ ਕਰਨ ਵਾਲਾ ਬੰਦਾ ਜਿਹਦੇ ਤੇ ਇਲਜ਼ਾਮ ਲੱਗਿਆ ਉਹਦਾ ਨਾਂ ਸੀ ਗੁਰਵੰਸ ਸਿੰਘ ਢਿੱਲੋਂ। ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਕਜ਼ਨ ਸੀ। ਉਹ ਜਿੰਨੀ ਦੇਰ ਤੱਕ ਅਰੈਸਟ ਰਹੇ ਆ, ਜਿੰਨੀ ਦੇਰ ਤੱਕ ਕੰਪਰੋਮਾਈਜ਼ ਹੋ ਕੇ ਉਹ ਕੇਸ ਨਿਪਟਿਆ ਨਹੀਂ, ਉਨੀ ਦੇਰ ਤੱਕ ਸਰਦਾਰ ਗੁਰਵੰਸ ਸਿੰਘ ਢਿੱਲੋਂ ਬਾਦਲ ਸਾਹਿਬ ਦੇ ਕਜ਼ਨ ਬਠਿੰਡਾ ਦੇ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਰਹੇ ਵਿਦਆਊਟ ਐਨੀ ਡਿਸੀਜ਼, ਬਿਮਾਰੀ ਕੋਈ ਨਹੀਂ, ਕਿਉਂਕਿ ਵੱਡੇ ਘਰ ਦਾ ਬੰਦਾ ਸੀ। ਸਾਡਾ ਫੋਟੋਗ੍ਰਾਫਰ ਜਿਹੜਾ ਉਹ ਐਡਾ ਤਿੱਖਾ ਬੰਦਾ ਸੀ, ਉਹਨੇ ਉੱਪਰ ਚੜਿਆ, ਉੱਪਰ ਚੜ੍ਹ ਕੇ ਉਹਨੇ ਦੇਖਿਆ, ਉਹਦੇ ਵਿੱਚ ਦੀ ਰੌਸ਼ਨਦਾਨ ਦੇ ਵਿੱਚ ਦੀ ਦੇਖਿਆ ਤੇ ਸੰਤ ਜੀ ਦੇ ਮੂਹਰੇ ਘਿਓ ਦੇ ਲੱਗ ਦੇਸੀ ਘਿਓ ਦੇ ਬਣੇ ਹੋਏ ਪਰੌਠੇ ਤੇ ਚੰਗਾ ਛੱਡਾ ਭਰਿਆ ਵਾ ਦਹੀਂ ਦਾ, ਨਾਲ ਮੱਖਣ ਰੱਖਿਆ ਵਾ, ਕੌਲ ਉਹਦਾ ਭਰਿਆ ਵਾ, ਤੇ ਸੰਤ ਜੀ ਉਹ ਛਕੀ ਜਾਣ। ਉਹ ਬਣਾਈ ਜਾਂਦੇ ਵੀ ਸੰਤ ਜੀ ਨੂੰ ਜਿਹੜਾ ਹੈਗਾ ਜੀ ਹੋਇਆ ਹੈਗਾ ਤੁਹਾਡਾ ਇਹ ਦਿਲ ਦੀ ਬਿਮਾਰੀ ਹੈ। ਰਿਕਵਰੀ ਕਰਵਾਉਣ ਵਾਸਤੇ ਉਹਨੂੰ ਲੈ ਕੇ ਗਏ। ਜਦੋਂ ਉਹਦੇ ਘਰੇ ਦੇਖਿਆ ਤੇ 2 ਕਿਲੋ ਘਿਓ ਦਾ ਡੱਬਾ ਪਿਆ ਸੀ, ਇੱਕ ਦੇਸੀ ਘਿਓ। ਉਹ ਕਹਿੰਦਾ ਆਹ ਕੀ ਹੈ? SHO ਕਹਿੰਦਾ, ਉਹ ਕਹਿੰਦਾ ਜੀ ਇਹ ਦੇਸੀ ਘਿਓ ਹੈ।
ਹਾਂ
ਉਹ ਕਹਿੰਦਾ ਵੀ ਚੱਕੋ ਇਹ।
ਹਾਂ
ਉਹਨੂੰ ਲੈ ਕੇ ਪਟਿਆਲੇ ਤੋਂ ਬਠਿੰਡੇ ਆਉਣਾ ਸੀ। ਉਹ ਕਹਿੰਦੇ ਨਹੀਂ ਇੱਧਰ ਦੀ ਚੱਲਦੇ ਆਪਾਂ ਮਾਨਸਾ ਵਿੱਚ ਦੀ।
ਹਾਂ
ਮਾਨਸਾ ਜ਼ਿਲ੍ਹੇ ਦੇ ਵਿੱਚ ਉਹਦਾ ਪਿੰਡ ਸੀ ਥਾਣੇਦਾਰ ਦਾ। ਥਾਣੇਦਾਰ ਸਾਹਿਬ ਕਹਿੰਦਾ ਐ ਮੋੜ ਲਓ ਗੱਡੀ। ਗੱਡੀ ਮੋੜ ਕੇ ਆ ਗਏ, ਘਰੇ ਆ ਗਏ, ਲਓ ਵੀ ਤੁਸੀਂ ਦਾਰੂ ਸਿੱਕਾ ਪੀਓ। ਉਹ ਆਪਦੇ ਘਰੇ ਮਿਲਣ ਆ ਗਿਆ, ਇਹਦੇ ਨਾਲ ਘਰਦਿਆਂ ਨੂੰ ਕਹਿੰਦਾ ਵੀ ਆਹ ਚੱਕੋ 2 ਕਿਲੋ ਘਿਓ। ਦਾਰੂ ਪੀਣ ਲੱਗੀ ਪੁਲਿਸ ਵਾਲੀ, ਦਾਰੂ ਪੀਣ ਲੱਗੀ, ਬੰਦਾ ਭੱਜ ਗਿਆ। ਉਹ ਭੱਜ ਗਿਆ। ਮੈਂ ਦਵਾ ਦਵ ਚੱਕ ਕੇ ਖਬਰ ਭੇਜਤੀ SSP ਦਾ। ਮੈਂ ਵਰਜਨ ਲੈ ਕੇ, ਤੈਨੂੰ ਕਿਹਨੇ ਦੱਸਤਾ? ਅਜੇ ਤੱਕ ਤਾਂ ਮੈਨੂੰ ਇਨਫੋਰਮੇਸ਼ਨ ਹੋਣੀ ਮਿਲੇ ਜੀ, ਮੈਨੂੰ ਲੱਗ ਗਿਆ ਪਤਾ।
ਹਾਂ,
ਤੈਨੂੰ ਕਿਵੇਂ ਪਤਾ ਲੱਗਿਆ? ਮੈਂ ਕਿਹਾ ਬੰਦਾ ਘਿਓ ਰੱਖਣ ਆਇਆ ਸੀ ਘਰੇ। SSP ਹੱਸ ਪਿਆ, ਕਹਿੰਦਾ ਘਿਓ ਕਿਵੇਂ ਰੱਖਣ ਆਇਆ ਸੀ? ਮੈਂ ਕਿਹਾ ਜਿਹੜਾ ਬੰਦਾ ਫੜਿਆ ਸੀ ਤੇ ਘਰੋਂ ਘਿਓ ਮਿਲ ਗਿਆ ਸੀ, ਉਹ ਦੇਸੀ ਘਿਓ ਘਰੇ ਰੱਖਣ ਆਇਆ ਸੀ, ਆਹ ਲਾਲਚ ਪੈ ਗਿਆ ਤੇ ਬੰਦਾ ਭੱਜ ਗਿਆ।
2 ਕਿਲੋ ਘਿਓ ਪਿੱਛੇ ਬੰਦਾ ਭਜਾ ਲਿਆ।
ਦੋ ਭੱਜ ਭੱਜ ਗਿਆ, ਭੱਜ ਗਿਆ। ਅੱਜ ਜੇਲ੍ਹਾਂ ਦਾ ਕੰਟਰੋਲ ਕਿਹਦੇ ਕੋਲੇ ਹੈ? ਪੁਲਿਸ ਅਫਸਰਾਂ ਕੋਲੇ। ADGP ਜੇਲ੍ਹਾਂ ਕੌਣ ਹੈ ਜੀ? ਉਹ IPS। ਕੋਈ ਜ਼ਮਾਨਾ ਹੁੰਦਾ ਸੀ ਜੋ IG ਹੁੰਦਾ ਸੀ ਜੇਲ੍ਹ ਦਾ, ਉਹ ਜੇਲ੍ਹ ਸਰਵਿਸ ਦਾ ਬੰਦਾ ਹੁੰਦਾ ਸੀ। ਉਹਨਾਂ ਨੂੰ ਬਕਾਇਦਾ ਟ੍ਰੇਨਿੰਗ ਦਿੱਤੀ ਜਾਂਦੀ ਸੀ ਕਿ ਜਿਹੜਾ 1000, 1500, 2000 ਬੰਦਾ, ਇਹਨੂੰ ਤੁਸੀਂ ਕਿਵੇਂ ਡੀਲ ਕਰਨਾ ਹੈ। ਹੁਣ IPS ਅਫਸਰ ਲਾਤੇ, PAP ਚੋਂ ਕੱਢ ਕੇ ਲਾਤੇ, CRP ਚੋਂ ਕੱਢ ਕੇ ਲਾਤੇ। ਇਹ ਦੱਸੋ ਮੈਨੂੰ, ਜਦੋਂ ਦੇ ਅਫਸਰ ਲਾਏ ਕੀ ਜੇਲ੍ਹਾਂ ਦਾ ਸੁਧਾਰ ਹੋ ਗਿਆ? ਉਦੋਂ ਵੀ ਬੇੜਾ ਗਰਕ ਹੋ ਗਿਆ।
ਜੇ ਇੱਥੇ ਕਹਿੰਦੇ ਕਿ ਸਾਡੇ ਚੀਫ ਮਿਨਿਸਟਰ ਵੀ ਪੈਸੇ ਲੈਂਦੇ ਆ, ਸਾਡੇ ਚੀਫ ਸੈਕਟਰੀ ਵੀ ਪੈਸੇ ਲੈਂਦੇ, ਸਾਡੇ ਤਾਂ ਪੰਜਾਬ ਦੇ ਇੱਕ ਚੀਫ ਸੈਕਟਰੀ ਸੀਗੇ ਜਿਨ੍ਹਾਂ ਨੂੰ ਇਨਕਲਾਬੀ ਸਰਕਾਰ ਨੇ ਲਾਇਆ ਸੀ, ਉਹ ਚੀਫ ਸੈਕਟਰੀ ਨੂੰ ਰੈੱਡ ਹੈਂਡਡ ਕੀਤਾ ਸੀਗਾ, ਵਿਜੀਲੈਂਸ ਵਾਲਿਆਂ ਨੇ ਫੜਿਆ ਸੀ।
ਹਾਂ ਹਾਂ ਹਾਂ,
ਬੀਕੇ ਜੰਜੂਆ ਸਾਹਿਬ 2 ਲੱਖ ਕੇ ਲੱਖ ਰੁਪਈਆ ਲੈਂਦੇ ਫੜੇ ਗਏ ਸੀ, ਰੈੱਡ ਹੈਂਡਡ ਸੀ।
ਅੱਛਾ ਜੀ।
ਕਿ ਅੱਜ ਬੰਦਾ ਇੱਕ ਨਵਾਂ ਭਰਤੀ ਹੋ ਗਿਆ, ਇੱਕ ਅਫਸਰ ਹੋ ਗਿਆ, ਚਾਹੇ ਉਹ ਪੀਪੀਐਸ ਹੋ ਗਿਆ, ਚਾਹੇ ਉਹ ਆਈਪੀਐਸ ਹੋ ਗਿਆ, 10 ਸਾਲਾਂ ਦੇ ਵਿੱਚ ਤੁਸੀਂ ਉਹਦੀ ਹਾਲਤ ਕੀ ਬਣ ਜਾਂਦੀ ਹੈ? 100 ਕਿੱਲੇ ਵਾਲਾ ਉਹੋ ਜਿਹਾ ਘਰ ਨਹੀਂ ਪਾ ਸਕਦਾ ਜਿਹੋ ਜਿਹੇ ਉਹਨਾਂ ਦੇ ਘਰ ਪਏ ਹੋਏ।
ਜੇ ਇੱਕ ਮੈਂ ਐਮਐਲਏ ਨੂੰ ਪੰਜਾਬ ਦੇ ਨੂੰ ਜਾਣਦਾ, ਜਿਨ੍ਹਾਂ ਨੇ ਘਰੇ ਟਾਈਲਾਂ ਲਵਾਉਣੀਆਂ ਸੀ, ਉਹਦੀ ਡਿਊਟੀ ਵੀ ਐਸਐਚਓ ਦੀ ਲਵਾਈ ਸੀਗੀ।
ਐਮਐਲਏ ਦੇ ਕਹੇ ਤੇ ਐਸਐਚਓ ਲੱਗਣਾ ਹੈ, ਐਮਐਲਏ ਦੇ ਕਹੇ ਤੇ ਉੱਤੇ ਮੁਨਸ਼ੀ ਲੱਗਣਾ ਹੈ।
ਹਾਂ,
ਮੁਨਸ਼ੀ ਦੀ ਮਦਦ ਵੀ ਬਹੁਤ ਤਕੜੀ ਹੈ ਪੁਲਿਸ ਦੇ ਵਿੱਚ।
ਠੀਕ ਹੈ ਜੀ।
ਫਿਰ ਜਿਹੜਾ ਹਲਕੇ ਦਾ ਐਮਐਲਏ, ਉਹਨੇ ਆਪਦੇ ਹਲਕੇ ਦੇ ਵਿੱਚ ਡੀਐਸਪੀ ਵੀ ਆਪਦਾ ਲਾਉਣਾ। ਉਹ ਫਿਰ ਜਿਹੜਾ ਐਸਐਚਓ, ਮੁਨਸ਼ੀ ਤੇ ਡੀਐਸਪੀ ਹੈ, ਉਹ ਐਸਐਸਪੀ ਦੀ ਪਰਵਾਹ ਨਹੀਂ ਕਰਦੇ। ਉਹਨਾਂ ਨੂੰ ਪਤਾ ਕਿ ਸਾਨੂੰ ਲਵਾਉਣ ਵਾਲਾ ਤਾਂ ਆਹ ਬੰਦਾ। ਫਿਰ ਨਜਾਇਜ਼ ਧੰਦੇ, ਨਜਾਇਜ਼ ਸ਼ਰਾਬ, ਚਿੱਟੇ ਦਾ ਕੰਮ, ਇਹ ਸਾਰਾ ਕੁਝ ਇਹਦੇ ਤੋਂ ਇਹ ਸਾਰਾ ਕੁਝ ਫਿਰ ਐਸਐਚਓ ਦੀ ਜ਼ਿੰਮੇਵਾਰੀ ਹੈ, ਡੀਐਸਪੀ ਦੀ ਜ਼ਿੰਮੇਵਾਰੀ, ਉਹਨਾਂ ਦੇ ਰਾਹੀਂ ਹੁੰਦਾ ਸਭ ਕੁਝ। ਅਸੀਂ ਇਹ ਦੇਖਦੇ ਕਿ ਕ੍ਰਾਈਮ ਇਹ ਕਰਦੇ, ਲੇਕਿਨ ਕ੍ਰਾਈਮ ਉਹਨਾਂ ਤੋਂ ਕਰਵਾਉਂਦੇ ਕੌਣ ਹੈ? ਤੁਹਾਡਾ ਕੋਈ ਨਾ ਕੋਈ ਆਦਰਸ਼ ਹੁੰਦਾ ਹੈ।
ਹਾਂ
ਮੇਰਾ ਆਦਰਸ਼ ਹੋ ਸਕਦਾ ਕੋਈ, ਕਿਸੇ ਜ਼ਮਾਨੇ ਦੇ ਵਿੱਚ ਮੇਰਾ ਆਦਰਸ਼ ਭਗਤ ਸਿੰਘ ਸੀ, ਅੱਜ ਮੇਰੇ 'ਚ ਮੌਕਾ ਪ੍ਰਸਤੀ ਇੰਨੀ ਹੈਗੀ ਕਿ ਮੇਰਾ ਆਦਰਸ਼ ਭਗਵੰਤ ਮਾਨ ਬਣ ਗਿਆ।
ਹਾਂ ਹਾਂ।
ਇਹ ਤਾਂ ਦੇਖਣਾ ਪੈਣਾ ਨਾ ਕਿ ਮੇਰਾ ਆਦਰਸ਼ ਕੋ ਮੇਰੀਆਂ ਲੋੜਾਂ। ਕਹਿੰਦੇ ਕਹਾਉਂਦੇ ਬੰਦੇ ਜਿਨ੍ਹਾਂ ਦੀਆਂ ਵਿਚਾਰਧਾਰਾਵਾਂ ਕੁਝ ਹੋਰ ਹੁੰਦੀਆਂ, ਉਹ ਅੱਜ ਕਿੱਥੇ ਖਲੋਤੇ, ਉਹ ਜਾ ਕੇ ਨਤਮਸਤਕ ਹੁੰਦੇ। ਇਸ ਕਰਕੇ ਜਿਹੜਾ ਸਿਸਟਮ ਹੈ ਟੋਟਲ, ਮੇਰਾ ਇਹ ਮੰਨਣਾ ਕਿ ਕਦੇ ਵੀ ਜਿਹੜੀ ਹੈਗੀ ਆ ਬੰਦਿਆਂ ਦੇ ਬਦਲ ਦੇ ਨਾਲ ਕਦੇ ਸਿਸਟਮ ਨਹੀਂ ਚੇਂਜ ਹੁੰਦਾ ਹੁੰਦਾ। ਸਿਸਟਮ ਨੂੰ ਚੇਂਜ ਕਰਨ ਵਾਸਤੇ ਬੁਨਿਆਦੀ ਤਬਦੀਲੀ ਲੋੜੀਂਦੀ ਹੈ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ navreet sivia. ਸਭ ਤੋਂ ਪਹਿਲੀ ਗੱਲ ਕਿ ਜਦੋਂ ਅਸੀਂ ਕਿਸੇ ਮਹਿਕਮੇ ਦੀ ਗੱਲ ਕਰਦੇ ਹਾਂ, ਅਸੀਂ ਭਾਈ ਸਾਰਿਆਂ ਨੂੰ ਨਹੀਂ ਕਹਿੰਦੇ, ਪਰ ਇਹ ਵੀ ਸੱਚ ਆ, ਜੇ ਚੰਗਿਆਂ ਦਾ ਅਸਰ ਸਾਡੇ ਤੇ ਪੈਂਦਾ ਨਾ, ਤਾਂ ਮਾੜਿਆਂ ਦਾ ਵੀ ਅਸਰ ਸਭ ਤੇ ਪੈਂਦਾ। ਗੱਲ ਕਰਦੇ ਹਾਂ ਜੇਲ੍ਹ ਡਿਪਾਰਟਮੈਂਟ ਦੀ। ਜੇਲ੍ਹ ਡਿਪਾਰਟਮੈਂਟ ਤੇ ਪੁਲਿਸ ਪ੍ਰਸ਼ਾਸਨ ਦੋ ਬਹੁਤ ਅਹਿਮ ਅੰਗ ਆ ਸਾਡੇ ਸਮਾਜ ਦੇ ਵਿੱਚ ਕਿ ਸ਼ਾਂਤੀ ਬਣੀ ਰਹੇ, ਲੋਕ ਟਿਕੇ ਰਹਿਣ। ਪਰ ਇਹ ਦੋਨੇ ਮਹਿਕਮਿਆਂ ਦਾ ਹਾਲ ਕੀ ਹੈ? ਥੋੜੇ ਸਮੇਂ 'ਚ ਜਿੰਨੀਆਂ ਘਟਨਾਵਾਂ ਹੋਈਆਂ ਸੰਬੰਧਿਤ, ਉਹ ਹੈਰਾਨ ਕਰ ਦਿੰਦੀਆਂ। ਚਾਹੇ ਉਹ ਜੇਲ੍ਹਾਂ 'ਚੋਂ ਇੰਟਰਵਿਊਆਂ ਦੀਆਂ ਗੱਲਾਂ ਹੋਣ, ਠੀਕ ਹੈ, ਉਹਨੂੰ ਲੈ ਕੇ ਵੀ ਰਿਪੋਰਟ ਆਈ ਹੈ ਕਿ ਉਹ ਪੰਜਾਬ 'ਚ ਨਹੀਂ ਹੋਈ, ਓਕੇ, ਪਰ ਪੰਜਾਬ ਦੀਆਂ ਜੇਲ੍ਹਾਂ 'ਚ ਵੀ ਬਹੁਤ ਕੁਝ ਹੁੰਦਾ ਜਿਹੜਾ ਸਮੇਂ-ਸਮੇਂ ਤੇ ਸਾਬਤ ਹੁੰਦਾ, ਤੇ ਅਸੀਂ ਕੋਈ ਰਿਪੋਰਟ ਦੇ ਜ਼ਰੀਏ ਕਿਸੇ ਨੂੰ ਕਲੀਨ ਚਿੱਟ ਵੀ ਨਹੀਂ ਦੇ ਰਹੇ। ਸਾਨੂੰ ਨਹੀਂ ਪਤਾ ਪੰਜਾਬ 'ਚ ਹੀ ਕੀ ਪਤਾ ਹੋਈ ਹੋਵੇ। ਬਾਕੀ ਦੋ ਘਟਨਾਵਾਂ ਹੋਰ ਕਿ ਜੇਲ੍ਹ ਦੇ ਵਿੱਚੋਂ ਇੱਕ ਬੰਦੇ ਨੂੰ ਮੈਡੀਕਲ ਵਾਸਤੇ ਲਿਜਾਇਆ ਜਾਂਦਾ ਤੇ ਉਹ ਬੰਦਾ ਵਿਆਹ ਦੇ ਵਿੱਚ ਜੀ ਨੱਚਦਾ ਫਿਰਦਾ। ਫਿਰ ਦੂਜੀ ਘਟਨਾ ਇੱਕ ਹੋਰ ਹੈ, ਉਹਦੇ ਵਿੱਚ ਕੀ ਹੁੰਦਾ ਕਿ ਕੈਦੀ ਆ ਜਿਹੜੇ ਉਹ ਦਾਰੂ ਪੀਤੀ ਹੁੰਦੀ ਹੈ ਤੇ ਕੈਮਰੇ ਤੇ ਉਹ ਕਹਿੰਦੇ ਵੀ 10,000 ਦਿੱਤਾ ਜੀ, ਦਾਰੂ ਕਿਉਂ ਨਾ ਪੀ ਗਏ, ਜੇਲ੍ਹ ਤੋਂ ਜਿਨ੍ਹਾਂ ਨੂੰ ਬਾਹਰ ਲਿਜਾਇਆ ਗਿਆ ਸੀ ਅਦਾਲਤ ਦੀ ਖਾਤਰ। ਤਾਂ ਇਹ ਸਾਰਾ ਕੁਝ ਹੋ ਰਿਹਾ ਹੈ, ਕਮੀ ਕਿੱਥੇ ਤੇ ਕਿਉਂ ਆ, ਤੇ ਕੀ ਇਹ ਘਟਨਾਵਾਂ ਨਵੀਆਂ ਇਸੇ ਸਰਕਾਰ 'ਚ ਹੋ ਰਹੀਆਂ ਜਾਂ ਪਹਿਲੀਆਂ ਵੀ ਹੁੰਦੀਆਂ ਆਈਆਂ, ਪਹਿਲਾਂ ਤੋਂ ਹੀ ਹੁੰਦੀਆਂ ਆਈਆਂ? ਸਾਡੇ ਨਾਲ ਇਹ ਗੱਲਬਾਤ ਤੇ ਚਰਚਾ ਕਰਨ ਦੇ ਲਈ ਬਖਤੌਰ ਸਿੰਘ ਢਿੱਲੋਂ ਨੇ, ਸੀਨੀਅਰ ਪੱਤਰਕਾਰ ਨੇ, ਇਹਨਾਂ ਤੋਂ ਪੁੱਛਦੇ ਹਾਂ, ਸਮਝਦੇ ਹਾਂ ਕਿ ਘਟਨਾਵਾਂ ਦੀ ਅਸਲੀ ਵਜ੍ਹਾ ਕੀ ਆ। ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਟਾਈਮ ਦੇਣ ਲਈ।
ਸ਼ੁਕਰੀਆ ਜੀ।
ਇਹ ਸਾਨੂੰ ਤਾਂ ਇੰਝ ਲੱਗਦਾ ਹੂੰ ਵੀ ਇਹ ਹੁਣੀ ਬਾਹਲੀਆਂ ਹੀ ਹੁੰਦੇ ਆ ਜੇਲ੍ਹਾਂ ਦੇ ਵਿੱਚੋਂ ਆਹ ਕੰਮ ਜਾਂ ਇਹ ਪਹਿਲਾਂ ਵੀ ਹੁੰਦਾ ਰਿਹਾ ਜੀ?
ਦੇਖੋ, ਜੇ ਆਪਾਂ ਜੇਲ੍ਹਾਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਜੇਲ੍ਹ ਉਸ ਵੇਲੇ ਚਰਚਾ ਆਈ ਸੀ ਜਦੋਂ ਬੁੜੈਲ ਜੇਲ੍ਹ ਦੇ ਵਿੱਚੋਂ ਇੱਕ ਸੁਰੰਗ ਲੱਗੀ ਸੀ, ਜਿਹਦੇ ਵਿੱਚ ਜਗਤਾਰ ਸਿੰਘ ਹਵਾਰਾ ਤੋਂ ਲੈ ਕੇ ਉਹਦੇ ਸਾਥੀ ਜਿਹੜੇ ਆ ਉਹ ਫਰਾਰ ਹੋਏ ਸੀ।
ਹਾਂ, ਹਾਂ, ਹਾਂ
ਉਦੋਂ ਲੋਕਾਂ ਦੇ ਵਿੱਚ ਬੜੀ ਗੱਲ ਚੱਲੀ ਸੀ ਕਿ ਦੇਖੋ ਜੀ ਆਹ ਪਹਿਲੀ ਵਾਰ ਹੋਇਆ, ਲੇਕਿਨ ਉਹ ਤੋਂ ਪਹਿਲਾਂ ਵੀ ਹੋਇਆ ਸੀ ਕੁਛ।
ਜੀ। ਕਦੋਂ?
ਇਹ ਹੋਇਆ ਸੀ ਬਹੁਤ ਪਹਿਲਾਂ, ਆਜ਼ਾਦੀ ਦਾ ਜਿਹੜਾ ਜੰਗ ਚੱਲਦਾ ਸੀ ਉਸ ਜ਼ਮਾਨੇ 'ਚ ਕਿਸਾਨ ਐਜੀਟੇਸ਼ਨ ਹੁੰਦੀ ਸੀ, ਕਿਸਾਨ ਅੰਦੋਲਨ ਬਹੁਤ ਭਖਿਆ ਹੋਇਆ ਸੀ।
ਹਾਂ,
ਉਸ ਵੇਲੇ ਤਿੰਨ ਬੰਦੇ ਇੱਕ ਜੇਲ੍ਹ ਚੋਂ ਭੱਜੇ ਸੀ, ਮੇਰੇ ਖਿਆਲ ਮੁਤਾਬਕ ਜਲੰਧਰ ਜੇਲ੍ਹ ਚੋਂ ਭੱਜੇ ਸੀ, ਤੇ ਉਹ ਵੀ ਸੁਰੰਗ ਲਾ ਕੇ।
ਅੱਛਾ,
ਉਹਨਾਂ ਦੇ ਵਿੱਚ ਸੀਗੇ ਰਜਿੰਦਰ ਸਿੰਘ ਸਰੀ, ਗੁਰਚਰਨ ਸਿੰਘ ਰੰਧਾਵਾ ਤੇ ਵਧਾਵਾ ਰਾਮ।
ਹਾਂ ਹਾਂ, ਠੀਕ ਹੈ ਜੀ,
ਵਧਾਵਾ ਰਾਮ ਫਾਜ਼ਿਲਕਾ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਸੀ, ਪਟਵਾਰੀ ਭਰਤੀ ਹੋਇਆ ਸੀ, ਲੇਕਿਨ ਇਹ ਸਾਰੇ ਬੰਦੇ ਕਿਸਾਨੀ ਮੂਵਮੈਂਟ ਨਾਲ ਜੁੜੇ ਹੋਏ ਸੀ ਤੇ ਉਸ ਵੇਲੇ ਕਿਸਾਨ ਮੂਵਮੈਂਟ ਬਹੁਤ ਤਕੜੀ ਹੁੰਦੀ ਸੀ। ਇਹ ਵੀ ਸੁਰੰਗ ਲਾ ਕੇ ਭੱਜੇ ਹੋਏ ਸੀ। ਸੋ ਜੇ ਆਪਾਂ ਸਿਸਟਮ ਦੀ ਗੱਲ ਕਰੀਏ, ਇਹ ਸਾਡੇ ਸਿਸਟਮ ਦੇ ਵਿੱਚ ਨੁਕਸ ਹੈ, ਬੰਦਿਆਂ 'ਚ ਨੁਕਸ ਨਹੀਂ।
ਠੀਕ ਹੈ ਜੀ।
ਤੁਸੀਂ ਜ਼ਿਕਰ ਕੀਤਾ ਕਿ ਅਸੀਂ ਸਾਰੀ ਪੁਲਿਸ ਨੂੰ ਨਹੀਂ ਕਹਿੰਦੇ, ਸਾਰੇ ਜੇਲ੍ਹ ਵਾਲਿਆਂ ਨੂੰ ਨਹੀਂ ਕਹਿੰਦੇ, ਬੰਦੇ ਚੰਗੇ ਵੀ ਹੈਗੇ, ਬੰਦੇ ਮਾੜੇ ਵੀ ਹੈਗੇ।
ਹਾਂ ਹਾਂ,
ਮੈਂ ਇਹਦਾ ਜਿਹੜਾ ਵਿਸ਼ਲੇਸ਼ਣ ਕਰੂੰਗਾ ਉਹ ਇਸ ਕਰਕੇ ਕਰੂੰਗਾ ਕਿ ਪੁਲਿਸ ਵਾਲੇ ਕਿੱਥੋਂ ਆਏ, ਜੇਲ੍ਹ ਦਾ ਸਟਾਫ ਕਿੱਥੋਂ ਆਇਆ, ਉਹ ਸਮਾਜ ਚੋਂ ਆਏ।
ਸਮਾਜ ਤੋਂ, ਹਾਂ,
ਸਾਡੇ ਸਮਾਜ ਦੇ ਵਿੱਚ ਕਿੰਨੀ ਗਿਰਾਵਟ ਆਈ।
ਹੂੰ,
ਮੇਨ ਚੀਜ਼ ਇਹਨੂੰ ਆਪਾਂ ਸਮਾਜ ਨਾਲੋਂ ਤੋੜ ਕੇ ਨਹੀਂ ਦੇਖ ਸਕਦੇ, ਇਹ ਇੱਕ ਸਮਾਜ ਦਾ ਹਿੱਸਾ ਹੈ।
ਸਹੀ ਹੈ ਜੀ।
ਰਹੀ ਗੱਲ, ਸਾਨੂੰ ਕੋਈ ਬੰਦੇ ਬਾਹਰ ਗਏ ਹੈ, ਉਹ ਬਾਹਰ ਜਾ ਕੇ ਪੈਸੇ ਦੇ ਤੇ ਉਹਨਾਂ ਨੇ ਦਾਰੂ ਪੀ ਲਈ, ਸਾਨੂੰ ਦਿਸ ਜਾਂਦੇ, ਉਹ ਲਲਕਾਰਾ ਮਾਰਦੇ ਆ ਕਿ ਪੈਸੇ ਦਿੱਤੇ ਆ ਯਾਰ, 10,000 ਰੁਪਏ ਦਿੱਤਾ, ਐਵੇਂ ਤਾਂ ਨਹੀਂ ਆਏ ਅਸੀਂ।
ਹਾਂ ਹਾਂ
ਸਾਨੂੰ ਉਹ ਦਿਖਦੇ ਆ, ਲੇਕਿਨ ਸਾਨੂੰ ਉਹ ਨਹੀਂ ਦਿਖਦੇ ਜਿਹੜੇ ਸਫੈਦ ਪੋਸ਼ ਹੈ, ਬਹੁਤ ਵੱਡੇ ਵੱਡੇ ਲੋਕ ਹੈ।
ਹਾਂ
ਮੇਰੇ ਕੋਲ ਤਜਰਬਾ, ਮੇਰਾ ਜਾਤੀ ਜ਼ਿੰਦਗੀ ਦਾ ਤਜਰਬਾ ਹੈ।
ਹਾਂ
ਪੰਜਾਬ ਦੇ ਮੁੱਖ ਮੰਤਰੀ ਹੁੰਦੇ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ।
ਹਾਂ,
ਗੱਲ 1977-78 ਦੀ ਹੈ।
ਠੀਕ ਹੈ ਜੀ,
ਕਾਲ ਝਰਾਣੀ ਪਿੰਡ ਹੈ ਜਿੱਥੇ ਪ੍ਰਕਾਸ਼ ਸਿੰਘ ਬਾਦਲ ਦਾ ਜਨਮ ਹੋਇਆ ਸੀ।
ਠੀਕ ਹੈ ਜੀ,
ਪਿੰਡ ਭਾਵੇਂ ਉਹਨਾਂ ਦਾ ਬਾਦਲ ਹੈ। ਕਾਲ ਝਰਾਣੀ ਪਿੰਡ ਦੇ ਵਿੱਚ ਦੋ ਵਿਅਕਤੀਆਂ ਨੂੰ ਇੱਕ ਬੰਦਾ ਕਤਲ ਕਰ ਦਿੰਦਾ ਹੈ। ਜਿਹੜੇ ਦੋ ਵਿਅਕਤੀ ਕਤਲ ਹੁੰਦੇ ਆ ਉਹ ਕਾਮੇ ਹੈ, ਤੇ ਜਿਹੜਾ ਕਤਲ ਕਰਨ ਵਾਲਾ ਬੰਦਾ ਜਿਹਦੇ ਤੇ ਇਲਜ਼ਾਮ ਲੱਗਿਆ ਉਹਦਾ ਨਾਂ ਸੀ ਗੁਰਵੰਸ ਸਿੰਘ ਢਿੱਲੋਂ।
ਹੂੰ,
ਆਮ ਤੌਰ ਦੇ ਉੱਤੇ ਛੋਟਾ ਨਾਂ ਉਹਨੂੰ ਗੁਰੂ ਕਹਿੰਦੇ ਦਿੰਦੇ। ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਕਜ਼ਨ ਸੀ।
ਠੀਕ ਹੈ ਜੀ,
ਦਿਨ ਦਿਹਾੜੇ ਦੋ ਬੰਦੇ ਮਾਰਤੇ।
ਔਰ ਹਾਲਾਤ ਕੀ ਸੀਗੇ ਕਿ ਇੰਨੀ ਜ਼ਿਆਦਾ ਦਹਿਸ਼ਤ ਸੀ, ਕੋਈ FIR ਕੱਟਣ ਨੂੰ ਤਿਆਰ ਨਹੀਂ ਸੀ।
ਹਾਂ।
ਉਹਨਾਂ ਦਿਨਾਂ 'ਚ ਬਠਿੰਡੇ ਦੇ SSP ਹੁੰਦੇ ਸੀ ਮਿਸਟਰ ਗੁਰਸ਼ਰਨ ਸਿੰਘ ਜੀ, ਜਿਹੜੇ ਕੈਪਟਨ ਅਮਰਿੰਦਰ ਸਿੰਘ ਦੇ ਮਾਮਾ ਜੀ।
ਠੀਕ ਹੈ ਜੀ।
ਗੁਰਸ਼ਰਨ ਸਿੰਘ ਜੇਜੀ ਹੁੰਦੇ ਸੀ। ਮੈਂ ਉਸ ਵੇਲੇ ਲੈਫਟ ਮੂਵਮੈਂਟ ਦੇ ਵਿੱਚ ਕੰਮ ਕਰਦਾ ਸੀ, ਖਾਸ ਕਰਕੇ ਸਟੂਡੈਂਟ ਮੂਵਮੈਂਟ 'ਚ। ਔਰ ਬਠਿੰਡੇ ਕਮਿਊਨਿਸਟ ਪਾਰਟੀ ਆਫ ਇੰਡੀਆ ਦੀ ਜਿਹੜੀ ਹੈਗੀ ਆ ਆਲ ਇੰਡੀਆ ਦੀ ਕਾਨਫਰੰਸ ਹੋਣੀ ਸੀ, ਮੈਂ ਉਹਦੇ ਵਿੱਚ ਇਨਵੋਲਵ ਸੀ, ਭੱਜੇ ਫਿਰਦੇ ਸੀ, ਕੰਮ ਧੰਦਾ ਕਰਦੇ ਸੀ। ਮੈਂ ਆਪਣੇ ਪਿੰਡ ਗਿਆ, ਉਦੋਂ ਮੇਰੇ ਕੇਸ ਹੁੰਦੇ ਸੀ। ਕੇਸੀ ਨਹਾ ਕੇ ਤੇ ਮੈਂ ਬੱਸ ਅੱਡੇ ਦੇ ਉੱਤੇ ਬੈਠਾ ਕਿ ਬਠਿੰਡੇ ਨੂੰ ਫੇਰ ਜਾਣਾ। ਇਨ ਦੀ ਮੀਨ ਟਾਈਮ ਇੱਕ ਗੱਡੀ ਰੁਕਦੀ ਆ ਕੇ ਸੰਗਤ ਵਾਲੇ ਪਾਸਿਓਂ ਤੇ ਉਹਦੇ ਚ ਇੱਕ ਬੰਦਾ ਉਤਰ ਕੇ ਆਉਂਦਾ, ਪੰਚਾਇਤ ਮੈਂਬਰ ਸਾਧੂ ਸਿੰਘ, ਉਹ ਦਲਿਤ ਭਾਈਚਾਰੇ ਚੋਂ ਸੀ।
ਠੀਕ ਹੈ ਜੀ।
ਮੈਨੂੰ ਦੇਖ ਕੇ ਹੀ ਉਤਰ ਕੇ ਆਇਆ ਸੀ ਤੇ ਮੈਨੂੰ ਉਹਨੇ ਕਿਹਾ, ਜੀ ਗੱਲ ਬੜੀ ਮਾੜੀ ਹੋ ਗਈ। ਮੈਂ ਕੀ ਹੋਇਆ? ਪਿੰਡ ਸਾਡੇ ਕਹਿੰਦਾ ਦੋ ਬੰਦੇ ਮਾਰਤੇ ਤੇ ਕੋਈ ਗੱਲ ਹੀ ਨਹੀਂ ਸੁਣ ਰਿਹਾ। ਮੈਂ ਕਿਹਾ ਤੂੰ ਕਿੱਧਰੋਂ ਆਇਆ? ਕਹਿੰਦਾ ਮੈਂ ਗੁਰੂ ਦੇ ਭਰਾ ਦੇ ਨਾਲੋਂ, ਹਰਵੰਸ ਸਿੰਘ ਨਾਲੋਂ ਗੱਡੀ ਚੋਂ ਉਤਰਿਆ ਤੇ ਮੈਂ ਉਹਨੂੰ ਇਹ ਕਹਿ ਕੇ ਉਤਰਿਆ ਵੀ ਆਹ ਮੇਰੀ ਮਾਸੀ ਦਾ ਪੁੱਤ ਬੈਠਾ, ਮੈਂ ਉਹਨੂੰ ਮਿਲ ਕੇ ਆਉਣਾ, ਮੈਂ ਤੇਰੇ ਕੋਲੇ ਤਾਂ ਆਇਆ ਕਿ ਸ਼ਾਇਦ ਤੂੰ ਕੁਛ ਕਰ ਲਵੇਂ।
ਹਾਂ।
ਮੈਨੂੰ ਉਦੋਂ ਥੋੜੀ ਹੋਈ, ਮੈਂ ਕਿਹਾ ਵੀ ਚਲੋ ਮੈਂ ਚੱਲਦਾ। ਮੈਂ ਉੱਥੋਂ ਜੋ ਉੱਡਿਆ ਤੇ ਕੱਲ ਚਲਾ ਗਿਆ, ਡੈੱਡ ਬੋਡੀਜ਼ ਪਏ ਗਏ।
ਹਾਂ।
ਉੱਥੇ ਹਾਲਾਤ ਇਹ ਬਣੇ ਵੀ ਕਿ ਕੋਈ ਬੰਦਾ ਗੱਲ ਸੁਣਨ ਨੂੰ ਤਿਆਰ ਨਾ, ਕੋਈ ਗੱਲ ਕਰਨ ਨੂੰ ਤਿਆਰ ਨਾ। ਇਮੀਡੀਏਟ ਮੈਂ ਕਿਸੇ ਨਾਲ ਮੋਟਰਸਾਈਕਲ ਦੇ ਉੱਤੇ ਬੈਠਾ, ਮੋਟਰਸਾਈਕਲ ਦੇ ਉੱਤੇ ਬੈਠ ਕੇ ਮੈਂ ਸੰਗਤ ਗਿਆ। ਸੰਗਤ ਜਾ ਕੇ ਮੈਂ SHO ਨੂੰ ਕਹਾ ਕਿ FIR ਦਰਜ ਕਿਉਂ ਨਹੀਂ ਕਰਦੇ, ਦੋ ਬੰਦੇ ਕਤਲ ਕਰਤੇ। ਬਾਦਲ ਸਾਹਿਬ ਮੁੱਖ ਮੰਤਰੀ ਸੀ ਉਸ ਵੇਲੇ, ਕਿਸੇ ਦੀ ਜ਼ਰੂਰਤ ਨਾ ਬਾਦਲ ਸਾਹਿਬ ਦੇ ਭਰਾ ਦੇ ਉੱਤੇ ਕਬਜ਼ਾ ਆਪਣਾ ਪਰਚਾ ਦਰਜ ਕਰਨ।
ਹੂੰ।
ਮੈਂ ਉੱਥੋਂ ਇੱਕ ਟੈਲੀਫੋਨ ਕਰਕੇ ਕਿਸੇ ਅਖਬਾਰ ਦੇ ਵਿੱਚ ਖਬਰ ਲਵਾਈ। ਉਹ ਤੋਂ ਬਾਅਦ ਬਠਿੰਡੇ ਆ ਗਏ।
ਹਾਂ।
ਬਠਿੰਡੇ ਆ ਕੇ ਗੁਰਸ਼ਰਨ ਸਿੰਘ ਜੀ ਹੋਰਾਂ ਨੂੰ ਮੈਂ ਮਿਲਦਾ ਆ ਕੇ ਕਿਹਾ ਜੀ ਆਹ ਗੱਲ ਹੋਈ, ਭਲਾ ਹੋਵੇ ਉਸ ਬੰਦੇ ਦਾ, ਪਤਾ ਨਹੀਂ ਹੁਣ ਉਹ ਹੈਗੇ ਇਸ ਦੁਨੀਆ 'ਚ ਕਿ ਨਹੀਂ। ਗੁਰਸ਼ਰਨ ਸਿੰਘ ਜੀ ਨੇ ਉਸ ਵੇਲੇ SP ਹੁੰਦੇ ਸੀ ਮਿਸਟਰ ਇੱਥੇ, ਉਹਨਾਂ ਦਾ ਨਾਂ ਸੀਗਾ, ਆ ਜਾਣਾ ਮੇਰੇ ਯਾਦ, ਉਹ SP ਸੀ ਚਾਲੀਆ, RS Chalia.
ਹਾਂ।
RS Chalia ਦੀ ਡਿਊਟੀ ਲਾਈ ਕਿ ਤੁਸੀਂ ਮੌਕੇ ਤੇ ਜਾਓ। ਔਰ RS Chalia ਆਪਣੀ ਗੱਡੀ ਦੇ ਉੱਤੇ ਗਿਆ, ਗੱਡੀ ਦੇ ਵਿੱਚ ਆਪਣੀ ਜੀਪ ਦੇ ਵਿੱਚ ਲਾਸ਼ਾਂ ਲੈ ਕੇ ਆਇਆ ਤੇ FIR ਹੋਈ।
ਹਾਂ।
FIR ਹੋ ਗਈ ਔਰ FIR ਹੋਣ ਤੋਂ ਬਾਅਦ ਵੀ ਹੁਣ ਇਹਦੀ ਅਰੈਸਟ ਹੋਣੀ ਹੈ, ਅਰੈਸਟ ਹੋ ਗਿਆ। ਉਹ ਜਿੰਨੀ ਦੇਰ ਤੱਕ ਅਰੈਸਟ ਰਹੇ ਆ, ਜਿੰਨੀ ਦੇਰ ਤੱਕ ਕੰਪਰੋਮਾਈਜ਼ ਹੋ ਕੇ ਉਹ ਕੇਸ ਨਿਪਟਿਆ ਨਹੀਂ, ਉਨੀ ਦੇਰ ਤੱਕ ਸਰਦਾਰ ਗੁਰਵੰਸ ਸਿੰਘ ਢਿੱਲੋਂ ਬਾਦਲ ਸਾਹਿਬ ਦੇ ਕਜ਼ਨ ਬਠਿੰਡਾ ਦੇ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਰਹੇ ਹੈ ਵਿਦਆਊਟ ਐਨੀ ਡਿਸੀਜ਼, ਬਿਮਾਰੀ ਕੋਈ ਨਹੀਂ, ਕਿਉਂਕਿ ਵੱਡੇ ਘਰ ਦਾ ਬੰਦਾ ਸੀ।
ਨਹੀਂ, ਪਰ ਆਪਾਂ ਮਤਲਬ ਕਿਵੇਂ ਕਹਿ ਸਕਦੇ ਹਾਂ ਬਿਮਾਰੀ ਨਹੀਂ ਕੋਈ ਵੀ।
ਬਿਮਾਰੀ ਰਿਕਾਰਡ 'ਚ ਲਿਖਣਾ, ਉਹ ਤਾਂ ਜੇਲ੍ਹ ਦੇ ਡਾਕਟਰ ਨੇ ਲਿਖਤਾ, ਹੋਰ ਦੱਸਣਾ।
ਹਾਂ।
ਬਾਬਾ ਜੀ ਹੈ ਸਾਡੇ ਅੱਜ ਕੱਲ੍ਹ ਬੜੇ ਤਕੜੇ ਆ, ਸੰਤ ਸਮਾਜ ਦੇ ਲੀਡਰ ਵੀ ਹੈ, ਬੜੇ ਵੱਡੇ, ਅੱਜ ਕੱਲ੍ਹ ਟੈਲੀਫੋਨਾਂ ਤੇ ਵੀ ਆਉਂਦੇ ਹੈ।
ਹਾਂ।
ਉਹਨਾਂ ਨੇ ਇੱਕ ਬੰਦਾ ਕੁੱਟਤਾ ਆਪਣਾ ਥਾਣਾ ਕੈਂਟ ਕੋਲੇ, ਬੰਦਾ ਕੁੱਟਤਾ, ਬੰਦੇ ਨੂੰ ਕੁੱਟਣ ਲੱਗੇ, ਬੰਦਾ ਛੁੱਟ ਕੇ ਭੱਜ ਗਿਆ, ਉਹ ਕੈਂਟ 'ਚ ਵੜ ਗਿਆ।
ਹਾਂ। ਹਾਂ। ਹਾਂ।
ਬਾਬਾ ਜੀ ਨੂੰ ਇਸ ਗੱਲ ਦਾ ਨਾ ਪਤਾ ਵੀ ਇਹ ਕੈਂਟ ਫੌਜੀਆਂ ਦਾ ਏਰੀਆ।
ਹਾਂ।
ਬਾਬਾ ਜੀ ਨੇ ਤਾਂ ਕਿਹਾ ਵੀ ਆਪਾਂ ਨੂੰ ਜਿਵੇਂ ਲੋਕ ਭਗਤ ਪੈਰੀਂ ਹੱਥ ਲਾਉਂਦੇ, ਪੈਰੀਂ ਹੱਥ ਲਾਉਣਗੇ। ਬਾਬਾ ਜੀ ਨੇ ਛਾਲ ਮਾਰੀ, ਨਾਲ ਉਹਦੇ ਸੇਵਕਾਂ ਨੇ ਛਾਲ ਮਾਰੀ, ਕੈਂਟ 'ਚ ਵੜ ਗਏ।
ਕੈਂਟ ਜਾ ਕੇ ਬੰਦੇ ਨੂੰ ਫੜ ਕੇ ਕੁੱਟਣ ਲੱਗ ਗਏ। ਉੱਥੇ ਆਰਮੀ ਵਾਲਿਆਂ ਨੇ ਬਾਬਾ ਜੀ ਨੂੰ ਬੰਨ੍ਹ ਲਿਆ, ਬਾਹਾਂ ਬੰਨ੍ਹ ਕੇ ਕੈਂਟ ਥਾਣੇ 'ਚ ਲਿਆਏ ਕਿ ਜੀ ਆਹ ਬੰਦੇ ਨੇ ਤਾਂ ਆ ਕੇ ਤੋੜਤਾ।
ਹਾਂ
ਥਾਣੇ ਦੇ ਵਿੱਚ ਅਗਾਂਹ ਬਦਕਿਸਮਤੀ ਨਾਲ, ਇੱਕ ਬਾਬੇ ਦੀ ਬਦਕਿਸਮਤੀ ਸੀ ਕਿ SHO ਚੰਗਾ ਸੀਗਾ, ਪੀਏਪੀ ਚੋਂ ਆਇਆ ਸੀ, ਉਹਦਾ ਪਰਚਾ ਦੇ ਦਿਓ, ਪਰਚਾ ਦੇਤਾ।
ਹਾਂ
ਪਰਚਾ ਦੇਣ ਤੋਂ ਬਾਅਦ ਇੱਥੇ ਬਠਿੰਡੇ ਦੇ ਵਿੱਚ ਇੱਕ ਮਤਲਬ ਜਿਹੜਾ ਸੰਤ ਸਮਾਗਮ ਹੋਇਆ ਸੀ, ਔਰ ਉਹ ਸੰਤ ਸਮਾਗਮ ਦੇ ਵਿੱਚ ਜਿਹੜਾ ਬੰਦਾ, ਜਿਹੜਾ ਉਹਨਾਂ ਦਾ ਕਰਤਾ ਧਰਤਾ ਸੀਗਾ, ਉਹ ਰਵਿੰਦਰ ਸਿੰਘ ਦੇ ਬਹੁਤ ਕਰੀਬ ਸੀ।
ਹਾਂ ਹਾਂ ਹਾਂ
ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਜਿਹੜਾ ਸੁਪਰ ਚੀਫ ਮਿਨਿਸਟਰ ਉਹ ਰਵਿੰਦਰ ਸਿੰਘ ਹੁੰਦਾ ਸੀ।
ਹਾਂ
ਉਹਨਾਂ ਨੇ ਉਹਨੂੰ ਟੈਲੀਫੋਨ ਕਰਤਾ, ਉਹਨਾਂ ਨੇ SSP ਨੂੰ ਕਿਹਾ ਕਿ ਇਹ ਸੰਤਾਂ ਦਾ ਹੁਣ ਕੀ ਕਰੋ? ਕਹਿੰਦੇ ਜੀ ਬੰਦੀ ਪੈ ਗਈ, ਕੀ ਕਰੀਏ?
ਹਾਂ
ਨਾਲ ਦੀ ਨਾਲ ਹੀ ਅਦਾਲਤ 'ਚ ਪੇਸ਼ ਕੀਤਾ, ਉਹ ਬੰਦੇ ਦਾ ਜੁਡੀਸ਼ੀਅਲ ਰਿਮਾਂਡ ਲਿਆ, ਜੇਲ੍ਹ 'ਚ ਲੈ ਗਏ।
ਹਾਂ
ਜੇਲ੍ਹ 'ਚ ਲਿਜਾਂਦਿਆਂ ਸਾਰ ਸੰਤ ਜੀ ਨੂੰ ਉਹਨਾਂ ਨੇ ਕਹਿਤਾ, ਲਓ ਜੀ ਬਿਮਾਰ ਹੋ ਗਏ ਸੰਤ ਜੀ, ਤੇ ਸੰਤ ਜੀ ਨੂੰ ਚੱਕਿਆ, ਸਿਵਲ ਹਸਪੀਟਲ ਦਾਖਲ ਕਰਵਾਤਾ। ਸਾਨੂੰ ਪਤਾ ਲੱਗ ਗਿਆ, ਮੈਂ ਆਪਣੇ ਫੋਟੋਗ੍ਰਾਫਰ ਨੂੰ ਲੈ ਕੇ ਮੌਕੇ ਤੇ ਪਹੁੰਚ ਗਿਆ ਵੀ ਹੁਣ ਸੰਤਾਂ ਦਾ ਕੁਛ ਨਾ ਕੁਛ ਕਰੀਏ, ਦੇਖੀਏ ਕੀ ਹੈ।
ਹਾਂ
ਇੱਕ ਵਿਸ਼ੇਸ਼ ਕਮਰੇ 'ਚ ਸੰਤ ਜੀ ਬਿਠਾਏ ਹੋਏ। ਸਾਡਾ ਫੋਟੋਗ੍ਰਾਫਰ ਜਿਹੜਾ ਉਹ ਐਡਾ ਤਿੱਖਾ ਬੰਦਾ ਸੀ, ਉਹਨੇ ਉੱਪਰ ਚੜਿਆ, ਉੱਪਰ ਚੜ੍ਹ ਕੇ ਉਹਨੇ ਦੇਖਿਆ, ਉਹਦੇ ਵਿੱਚ ਦੀ ਰੌਸ਼ਨਦਾਨ ਦੇ ਵਿੱਚ ਦੀ ਦੇਖਿਆ ਤੇ ਸੰਤ ਜੀ ਦੇ ਮੂਹਰੇ ਘਿਓ ਦੇ ਦੇਸੀ ਘਿਓ ਦੇ ਬਣੇ ਹੋਏ ਪਰੌਠੇ ਤੇ ਚੰਗਾ ਛੰਨਾ ਭਰਿਆ ਵਾ ਦਹੀਂ ਦਾ, ਨਾਲ ਮੱਖਣ ਰੱਖਿਆ ਵਾ, ਕੌਲ ਉਹਦਾ ਭਰਿਆ ਵਾ, ਤੇ ਸੰਤ ਜੀ ਉਹ ਛਕੀ ਜਾਣ।
ਹਾਂ ਹਾਂ
ਉਹ ਬਣਾਈ ਜਾਂਦੇ ਵੀ ਸੰਤ ਜੀ ਨੂੰ ਜਿਹੜਾ ਹੈਗਾ ਜੀ ਹੋਇਆ ਹੈਗਾ ਤੁਹਾਡਾ ਇਹ ਇਹਨਾਂ ਦੀ ਦਿਲ ਦੀ ਬਿਮਾਰੀ ਹੈ। ਇਹਦਾ ਇਹ ਸੰਤ ਫਕੀਰ ਤੇ ਪੋਲੀਟੀਕਲ ਬੰਦੇ ਇਹ ਗੱਲ ਕਰੀ ਜਾਂਦੇ ਆ, ਆਪਾਂ ਪੁਲਿਸ ਵਾਲਿਆਂ ਤੇ ਜੇਲ੍ਹ ਵਾਲੇ ਦੇ ਮਗਰ ਪੈ ਜਾਈਏ। ਹਾਂ, ਇਹਦੇ 'ਚ ਹੈ ਨੁਕਸ ਹੈਗਾ।
ਜੀ।
ਨੁਕਸ ਇਸ ਕਰਕੇ ਹੈ ਕਿ ਜੇਲ੍ਹ ਦੇ ਵਿੱਚ ਵੀ ਜਿਹੜਾ ਜੇਲ੍ਹਾਂ ਵਾਲਾ ਮਾਮਲਾ, ਪਹਿਲੀ ਗੱਲ ਤੁਸੀਂ ਦੇਖੋ ਕਿ ਅੱਜ ਜੇਲ੍ਹਾਂ 'ਚ ਕੀ ਹੈ, ਅੱਜ ਜੇਲ੍ਹਾਂ ਦਾ ਕੰਟਰੋਲ ਕਿਹਦੇ ਕੋਲੇ ਹੈ? ਪੁਲਿਸ ਅਫਸਰਾਂ ਕੋਲੇ।
ਹਾਂ
ADGP ਜੇਲ੍ਹਾਂ ਕੌਣ ਹੈ ਜੀ? ਉਹ IPS।
ਹਾਂ
ਕੋਈ ਜ਼ਮਾਨਾ ਹੁੰਦਾ ਸੀ ਜਦੋਂ IG ਹੁੰਦਾ ਸੀ ਜੇਲ੍ਹ ਦਾ, ਉਹ ਜੇਲ੍ਹ ਸਰਵਿਸ ਦਾ ਬੰਦਾ ਹੁੰਦਾ ਸੀ। ਉਹਨਾਂ ਨੂੰ ਬਕਾਇਦਾ ਟ੍ਰੇਨਿੰਗ ਦਿੱਤੀ ਜਾਂਦੀ ਸੀ ਕਿ ਜਿਹੜਾ 1000, 1500, 2000 ਬੰਦਾ, ਇਹਨੂੰ ਤੁਸੀਂ ਕਿਵੇਂ ਡੀਲ ਕਰਨਾ ਹੈ। ਉਹ ਬਾਹਰੋਂ ਭਾਵੇਂ ਦੁਸ਼ਮਣ ਹੁੰਦੇ, ਸਰਕਾਰ ਦੇ ਵਿਰੋਧੀ ਹੁੰਦੇ ਸੀ, ਜੇਲ੍ਹ ਦੇ ਵਿੱਚ ਜਿਹੜਾ ਬੰਦਾ ਕਿਹੋ ਜਿਹਾ ਦਾ ਸੁਭਾਅ ਕੀ ਹੈ, ਉਹਦੀ ਮਾਨਸਿਕਤਾ ਕੀ ਹੈ, ਉਹਨੂੰ ਪੜ੍ਹਦੇ ਸੀ। ਉਹਨਾਂ ਨੂੰ ਟ੍ਰੇਨਿੰਗ ਹੁੰਦੀ ਸੀ, ਉਸ ਟ੍ਰੇਨਿੰਗ ਦੇ ਲਿਹਾਜ਼ ਦੇ ਨਾਲ ਉਹਨਾਂ ਨਾਲ ਡੀਲ ਕਰਦੇ ਸੀ। ਹੁਣ IPS ਅਫਸਰ ਲਾਤੇ, PAP ਚੋਂ ਕੱਢ ਕੇ ਲਾਤੇ, CRP ਚੋਂ ਕੱਢ ਕੇ ਲਾਤੇ। ਇਹ ਦੱਸੋ ਮੈਨੂੰ, ਜਦੋਂ ਦੇ ਅਫਸਰ ਲਾਏ ਕੀ ਜੇਲ੍ਹਾਂ ਦਾ ਸੁਧਾਰ ਹੋ ਗਿਆ? ਉਦੋਂ ਵੀ ਬੇੜਾ ਗਰਕ ਹੋ ਗਿਆ।
ਹਾਂ
ਤੁਸੀਂ ਜ਼ਿਕਰ ਕੀਤਾ, ਇੱਕ ਅੱਜ ਦੀ ਟ੍ਰਿਬਿਊਨ ਦੀ ਰਿਪੋਰਟ ਲੱਗੀ ਹੈ ਜੀ, ਜਿਹੜੀ ਹੈਗੀ ਬਠਿੰਡਾ ਜੇਲ੍ਹ ਦੇ ਵਿੱਚ ਨਹੀਂ ਹੋਈ, ਪੰਜਾਬ ਦੀ ਜੇਲ੍ਹ ਦੇ ਵਿੱਚ ਕਿਤੇ ਵੀ ਉਹ ਇੰਟਰਵਿਊ ਨਹੀਂ ਹੋਈ।
ਹਾਂ
ਕਹਿੰਦੇ ਜੀ ਅਸੀਂ ਰਿਪੋਰਟਰ ਨੂੰ ਵੀ ਪੁੱਛਗਿੱਛ ਕੀਤੀ ਹੈ। ਰਿਪੋਰਟਰ ਕਿਉਂ ਦੱਸੂਗਾ?
ਹਾਂ
ਰਿਪੋਰਟਰ ਜਿਹੜਾ ਹੈਗਾ, ਜਿਹਨੇ ਆਪਣੇ ਪ੍ਰੋਫੈਸ਼ਨ ਦੇ ਲਈ ਕੰਮ ਕੀਤਾ, ਉਹ ਕਿਸੇ ਨੂੰ ਦੱਸਣ ਵਾਸਤੇ ਪਾਬੰਦ ਨਹੀਂ, ਕਾਨੂੰਨ ਇਜਾਜ਼ਤ ਵੀ ਨਹੀਂ ਦਿੰਦਾ।
ਬਿਲਕੁਲ
ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ, ਤੁਹਾਨੂੰ ਕੋਈ ਪੁੱਛੇ ਤੂੰ ਉਹਨੂੰ ਕਿਵੇਂ ਕੰਟੈਕਟ ਕੀਤਾ ਸੀ, ਤੁਸੀਂ ਇਹ ਤੁਹਾਡਾ ਪ੍ਰਿਵਿਲੇਜ ਹੈ, ਤੁਸੀਂ ਦੱਸੋ ਜਾਂ ਨਾ ਦੱਸੋ।
ਬਿਲਕੁਲ।
ਪਰ ਸਵਾਲ ਇਹ ਆਉਂਦਾ ਕਿ ਕੀ ਲਾਰੈਂਸ ਬਿਸ਼ਨੋਈ ਨੂੰ SIT ਨੇ ਪੁੱਛਗਿੱਛ ਕੀਤੀ ਹੈ?
ਹਾਂ।
ਉਹਨੂੰ ਤਾਂ ਪੁੱਛਗਿੱਛ ਨਹੀਂ ਕੀਤੀ, ਕਲੀਨ ਚਿੱਟ ਦੇਤੀ ਜੀ ਨਹੀਂ ਹੈ। ਤੇ ਕਲੀਨ ਚਿੱਟ ਦਿੱਤੀ ਕਦੋਂ ਹੈ? ਕਲੀਨ ਚਿੱਟ ਉਦੋਂ ਦਿੱਤੀ ਹੈ ਜਦੋਂ ਹਾਈ ਕੋਰਟ ਨੇ ਤੁਨਕੇ ਮਾਰਦੀ ਹੈ ਕਿ ਜਵਾਬ ਦਿਓ, ਜਵਾਬ ਦਿਓ।
ਇਸ ਕਰਕੇ ਗੱਲਾਂ ਕਹਿਣ ਦੀਆਂ ਹੋਰ ਹੁੰਦੀਆਂ, ਕਹਾਉਣ ਦੀਆਂ ਹੋਰ ਹੁੰਦੀਆਂ। ਹੁਣ ਕੀ ਹੈ ਕਿ ਜੇਲ੍ਹ ਦਾ ਜਿਹੜਾ ਜੇਲ੍ਹ ਸਟਾਫ ਸੀ, ਜੇਲ੍ਹ ਦੀ ਨਫਰੀ ਘੱਟ ਹੈ, ਕੰਮ ਜਿਹੜਾ ਹੋਮਗਾਰਡ ਵਾਲਿਆਂ ਤੋਂ ਲਿਆ ਜਾਂਦਾ ਹੈ, ਪੈਰਾਮਿਲਟਰੀ ਫੋਰਸਸ ਵਾਲਿਆਂ ਤੋਂ ਲਿਆ ਜਾਂਦਾ ਹੈ, ਸੁਪਰਡੈਂਟ ਜਿਹੜੇ ਹੈਗੇ ਉਹਨਾਂ ਦੇ ਨਿੱਕੇ ਮੋਟੇ ਕੰਮ ਲਿਖਣ ਪੜ੍ਹਨ ਵਾਲੇ ਹੋ ਗਏ, ਬਾਕੀ ਉੱਤੇ ਅਫਸਰ ਬਹਾਏ ਵੇ। ਸੇਮ ਪੋਜੀਸ਼ਨ ਜੇ ਆਪਾਂ ਦੇਖੀਏ ਤਾਂ ਪੁਲਿਸ ਵਾਲਿਆਂ ਦੀ ਹੈ। ਹੁਣ ਪੁਲਿਸ ਦੇ ਵਿੱਚ ਜਿਨ੍ਹਾਂ ਬੰਦਿਆਂ ਨੂੰ ਪੁਲਿਸ ਲਾਈਨ 'ਚ ਲਾਇਆ ਹੁੰਦਾ, ਆਮ ਤੌਰ ਤੇ ਪੁਲਿਸ ਲਾਈਨਾਂ ਦੇ ਵਿੱਚ ਉਹਨਾਂ ਬੰਦਿਆਂ ਨੂੰ ਲਾਉਂਦੇ ਜਿਨ੍ਹਾਂ ਨੂੰ ਅਫਸਰ ਸਮਝਦੇ ਆ ਇਹ ਡਿਫਾਲਟਰ ਹੈ, ਇਹ ਕੰਮ ਦੇ ਯੋਗ ਨਹੀਂ, ਇਹ ਬਾਹਰ ਥਾਣੇ 'ਚ ਕੰਮ ਨਹੀਂ ਕਰ ਸਕਦਾ, ਇਹਨੂੰ ਪੁਲਿਸ ਲਾਈਨ 'ਚ ਬਿਠਾ ਦਿਓ।
ਹਾਂ
ਪੁਲਿਸ ਲਾਈਨ ਦੇ ਵਿੱਚੋਂ ਮੁਨਸ਼ੀ ਨੂੰ ਕਹਿੰਦੇ ਜੀ ਗਾਰਡ ਲਾ ਦਿਓ ਜੇਲ੍ਹ ਵਾਸਤੇ, ਉਹ ਕਹਿੰਦਾ ਜੀ ਲੱਗ ਗਈ, ਪੱਕੀ ਗਾਰਡ ਲਾਤੀ। ਉਹ ਪੱਕੇ ਬੰਦੇ ਹੈ, ਉਹ ਭੇਜਤੇ, ਚਲੋ ਠੀਕ ਹੈ, ਡਿੱਕ ਡੋਲੇ ਖਾਂਦੇ ਹੋ, ਗੱਡੀਆਂ ਲੈ ਕੇ ਆਪਦੀਆਂ ਚਲੇ ਗਏ, ਬੱਸ 'ਚ ਬਹਾਏ ਤੇ ਲੈ ਆਏ। ਰਾਹ 'ਚ ਬੰਦਾ ਰੋਟੀ ਖਾਂਦਾ ਹੈ, ਉਹ ਰੋਟੀ ਖਾਣ ਵਾਸਤੇ ਵੀ ਨਾਲ ਬੈਠ ਜਾਂਦੇ ਹੈ, ਦਾਰੂ ਪੀਂਦੇ ਆ, ਦਾਰੂ ਵਾਲੀ ਗੱਲ ਵੀ ਹੋ ਜਾਂਦੀ ਹੈ। ਜਿਹੜੇ ਬੰਦਿਆਂ ਨੂੰ ਕੋਈ ਮਤਲਬ ਟੁੱਟੇ ਹੋਏ ਬੰਦੇ ਉਹਨਾਂ ਦੇ ਉੱਤੇ ਕਰਕੇ ਉਹ ਵੀ ਆ ਲਓ ਜੀ ਤੁਸੀਂ ਖਾ ਪੀ ਲਓ, ਚਾਰ ਪੈਸੇ ਲੈ ਲਓ। ਇਸ ਦੁਨੀਆ ਦੇ ਵਿੱਚ ਜੇ ਅਸੀਂ ਇਹ ਦੇਖੀਏ ਕਿ ਪ੍ਰਾਈਮ ਮਿਨਿਸਟਰਾਂ ਤੇ ਇਲਜ਼ਾਮ ਲੱਗੀ ਜਾਂਦੇ ਹੈ, ਜੇ ਇਹ ਇਲਜ਼ਾਮ ਲੱਗੀ ਜਾਂਦੇ ਆ ਕਿ ਟੋਟਲ ਤੁਹਾਡਾ ਮੀਡੀਆ ਕਾਰਪੋਰੇਟ ਘਰਾਣਿਆਂ ਦੇ ਕੰਟਰੋਲ 'ਚ ਚਲਾ ਗਿਆ, ਜੇ ਇੱਥੇ ਕਹਿੰਦੇ ਕਿ ਸਾਡੇ ਚੀਫ ਮਿਨਿਸਟਰ ਵੀ ਪੈਸੇ ਲੈਂਦੇ ਆ, ਸਾਡੇ ਚੀਫ ਸੈਕਟਰੀ ਵੀ ਪੈਸੇ ਲੈਂਦੇ, ਸਾਡੇ ਤਾਂ ਪੰਜਾਬ ਦੇ ਇੱਕ ਚੀਫ ਸੈਕਟਰੀ ਸੀਗੇ ਜਿਨ੍ਹਾਂ ਨੂੰ ਇਨਕਲਾਬੀ ਸਰਕਾਰ ਨੇ ਲਾਇਆ ਸੀ, ਉਹ ਚੀਫ ਸੈਕਟਰੀ ਨੂੰ ਰੈੱਡ ਹੈਂਡਡ ਕੀਤਾ ਸੀਗਾ, ਵਿਜੀਲੈਂਸ ਵਾਲਿਆਂ ਨੇ ਫੜਿਆ ਸੀ।
ਹਾਂ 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 ਹਾਂ।
ਵੀਕੇ ਜੰਜੂਆ ਸਾਹਿਬ 2 ਲੱਖ ਕੇ ਲੱਖ ਰੁਪਈਆ ਲੈਂਦੇ ਫੜੇ ਗਏ ਸੀ, ਰੈੱਡ ਹੈਂਡਡ ਸੀ ਤੇ ਉਹਨਾਂ ਨੂੰ ਚੱਕ ਕੇ, ਜਦੋਂ ਹਾਲਾਂਕਿ ਉਹਨਾਂ ਦੇ ਕੇਸ ਦਾ ਨਿਪਟਾਰਾ ਨਹੀਂ ਹੋਇਆ ਸੀ, ਉਹਨਾਂ ਨੂੰ ਉਹਦੇ ਜਿਹੜੇ ਜਿਸ ਬੰਦੇ ਨੇ ਫੜਾਇਆ ਸੀ ਉਸ ਬੰਦੇ ਨੇ ਕੰਪਲੇਂਟ ਵੀ ਕਰਤੀ ਸੀ, ਪਟੀਸ਼ਨ ਪਾਤੀ ਸੀ, ਫਿਰ ਉਹ ਤੇ ਪ੍ਰੈਸ਼ਰ ਬਿਲਡ ਕੀਤਾ ਕਿਉਂਕਿ ਚੀਫ ਸੈਕਟਰੀ ਸੀ, ਪ੍ਰੈਸ਼ਰ ਬਿਲਡ ਕਰਕੇ ਉਹਦੀ ਫਿਰ ਕੰਪਲੇਂਟ ਵਾਪਸ ਹੋ ਗਈ।
ਅੱਛਾ ਜੀ, ਓਕੇ।
ਜਦੋਂ ਇਸ ਕਿਸਮ ਦੀ ਸਥਿਤੀ ਹੋਵੇ ਤੇ ਉਸ ਸਥਿਤੀ ਦੇ ਵਿੱਚ ਫਿਰ ਆਪਾਂ ਕਰਾਂਗੇ ਕੀ, ਕਿ ਇਸ ਸਿਸਟਮ ਦਾ ਬੇੜਾ ਗਰਕ ਹੋਇਆ। ਹਾਂ, ਇਹਦਾ ਇੱਕ ਤਰੀਕਾ ਕਾਰ ਹੈ। ਸਾਡੇ ਕੋਲੇ ਕਿੰਨੀਆਂ ਰਿਜ਼ਰਵ ਹੈ, ਸਾਡੇ ਕੋਲੇ PAP ਹੈ, ਸਾਡੇ ਕੋਲ ਕਿੰਨੀਆਂ ਬਟਾਲੀਅਨ ਆ, ਉਹ ਬਟਾਲੀਅਨ ਸਾਰੀਆਂ ਬੈਠੀਆਂ। ਤੁਸੀਂ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਬਟਾਲੀਅਨ ਦਾ ਹੈੱਡਕੁਆਟਰ ਕਿਉਂ ਨਹੀਂ ਬਣਾਉਂਦੇ?
ਪਰ ਢਿੱਲੋਂ ਸਾਹਿਬ ਦੇਖੋ, ਠੀਕ ਆ, ਮੈਂ ਇਹ ਮੰਨਦਾ ਵੀ ਗਾਰਦ ਘੱਟ ਆ, ਠੀਕ ਆ, ਉਹਨਾਂ ਦੇ ਕੋਲੇ ਜਿਹੜੇ ਮੁਲਾਜ਼ਮ ਆ ਉਹਨਾਂ ਦੀ ਘਾਟ ਆ, ਸਾਰਨਾ ਪੈਂਦਾ।
ਹੂੰ
ਮੈਨੂੰ ਵੀ ਪਤਾ ਜਿਹੜਾ ਜੇਲ੍ਹਾਂ ਦਾ ਸਿਸਟਮ ਆ, ਇਹਦੇ ਵਿੱਚ ਸਿੱਧੇ ਡਿਪਟੀ ਨੂੰ ਬੱਚਿਆਂ ਤੱਕ ਵੀ ਤੇਰੇ ਜਵਾਕ ਬਾਹਰ ਪੜ੍ਹਦੇ ਆ, ਸਾਨੂੰ ਪਤਾ ਕਿੱਥੇ ਪੜ੍ਹਦੇ ਆ, ਗੈਂਗਸਟਰ ਇੱਥੋਂ ਤੱਕ ਕਹਿੰਦੇ ਆ, ਆਪਣੇ ਸਾਰਿਆਂ ਦੀ ਹੁੰਦੇ ਆ ਹਨਾ, ਮੈਨੂੰ ਵੀ ਜਾਣਦੇ ਕਈ ਬੰਦੇ ਹੈਗੇ ਆ ਜੇਲ੍ਹ ਡਿਪਾਰਟਮੈਂਟ 'ਚ, ਸਿੱਧੀਆਂ ਧਮਕੀਆਂ, ਉਹਦੇ ਬਾਵਜੂਦ ਇੰਨੇ ਪ੍ਰੈਸ਼ਰ 'ਚੋਂ ਕੰਮ ਕਰਦੇ ਆ।
ਹੂੰ ਠੀਕ ਹੈ, ਠੀਕ ਹੈ, ਠੀਕ ਠੀਕ। ਹੂੰ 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 ਹੂੰ
ਤੇ ਪਿੱਛੇ ਜੇ ਸਰਕਾਰ ਨੇ ਉਹਨਾਂ ਦੀ ਸਿਕਿਉਰਿਟੀ ਵੀ ਘਟਾਈ ਸੀ, ਜਿਹੜੇ ਉਹਨਾਂ ਦੇ ਨਾਲ ਪੁਲਿਸ ਵਾਲੇ ਹੁੰਦੇ ਸੀ ਨਾ ਹਨਾ, ਡੀਐਸਪੀ ਦੇ, ਉਹ ਵੀ ਘਟਾਏ ਗਏ, ਸਾਰਾ ਕੁਛ ਹੈ।
ਹੂੰ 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 ਹੂੰ।
ਪਰ ਇਹਦੇ ਨਾਲ ਸਾਨੂੰ ਕੀ ਬੇਈਮਾਨ ਹੋਣ ਦਾ ਫਿਰ ਸਾਨੂੰ ਹੱਕ ਮਿਲ ਜਾਂਦਾ?
ਨਹੀਂ, ਬਿਲਕੁਲ ਨਹੀਂ ਮਿਲਦਾ।
ਮੈਂ ਕਹਿਦਾ ਵੀ ਸਰਕਾਰ ਬਈ ਚੈਨਲ ਬੰਦ ਕਰੀ ਜਾਂਦੀ ਆ, ਠੀਕ ਹੈ, ਸਾਡੇ ਤੇ ਬਹੁਤ ਪ੍ਰੈਸ਼ਰ ਆ, ਤੇ ਫੇਰ ਬਾਈ ਯਾਰ ਸਾਨੂੰ ਐਂ ਥੋੜੀ ਵੀ ਵਿਕਣ ਦਾ ਹੱਕ ਮਿਲ ਗਿਆ, ਫਿਰ ਇਹਨੂੰ ਜਸਟੀਫਾਈ ਕੋਈ ਕਿਵੇਂ ਕਰ ਸਕਦਾ?
ਹੂੰ ਹੂੰ ਹੂੰ। ਨਹੀਂ, ਇਹਨੂੰ ਵਿਕਣ ਦਾ ਹੱਕ ਨਹੀਂ ਆਪਾਂ ਕਹਿ ਸਕਦੇ। ਆਪਾਂ ਜਿਹੜਾ ਮੇਰਾ ਪੁਆਇੰਟ ਹੈ ਕਿ ਸਮਾਜ ਦੇ ਵਿੱਚੋਂ ਜਿਹੜੇ ਲੋਕਾਂ ਨੇ ਸਮਾਜ ਨੂੰ ਸੇਧ ਦੇਣੀ ਹੈ, ਜਿਨ੍ਹਾਂ ਨੇ ਲੋਕਾਂ ਨੂੰ ਪ੍ਰਸ਼ਾਸਨ ਦੇਣਾ, ਜੇ ਪ੍ਰਸ਼ਾਸਨ ਵਾਲੇ ਲੋਕ ਹੀ ਗਲ ਜਾਣ, ਤਾਂ ਤੁਸੀਂ ਕੰਟਰੋਲ ਕਿਵੇਂ ਕਰੋਗੇ?
ਹਾਂ ਹਾਂ।
ਤੁਹਾਡਾ ਕੋਈ ਨਾ ਕੋਈ ਆਦਰਸ਼ ਹੁੰਦਾ ਹੈ।
ਹਾਂ।
ਮੇਰਾ ਆਦਰਸ਼ ਹੋ ਸਕਦਾ ਕੋਈ, ਕਿਸੇ ਜ਼ਮਾਨੇ ਦੇ ਵਿੱਚ ਮੇਰਾ ਆਦਰਸ਼ ਭਗਤ ਸਿੰਘ ਸੀ।
ਹਾਂ।
ਅੱਜ ਮੇਰੇ 'ਚ ਮੌਕਾ ਪ੍ਰਸਤੀ ਇੰਨੀ ਹੈਗੀ ਕਿ ਮੇਰਾ ਆਦਰਸ਼ ਭਗਵੰਤ ਮਾਨ ਬਣ ਗਿਆ।
ਹਾਂ।
ਇਹ ਤਾਂ ਦੇਖਣਾ ਪੈਣਾ ਨਾ ਕਿ ਮੇਰਾ ਆਦਰਸ਼ ਕੋਈ, ਮੇਰੀਆਂ ਲੋੜਾਂ। ਭਗਵੰਤ ਮਾਨ ਇੱਕ ਮੈਂ ਸਿੰਬਲ ਦੇ ਤੌਰ ਤੇ ਲਿਆ ਕਿ ਕੋਈ ਪੰਜਾਬ ਦਾ ਚੀਫ ਮਿਨਿਸਟਰ ਹੈ।
ਹਾਂ।
ਮੈਂ ਇੱਕ ਸਿੰਬਲ ਦੇ ਤੌਰ ਤੇ ਇਸਤੇਮਾਲ ਕਿ ਮੇਰਾ ਆਦਰਸ਼ ਹੋਗਾ ਜੀ, ਮੈਂ ਤੋਂ ਕੰਮ ਲੈਣਾ। ਕਹਿੰਦੇ ਕਹਾਉਂਦੇ ਬੰਦੇ ਜਿਨ੍ਹਾਂ ਦੀਆਂ ਵਿਚਾਰਧਾਰਾਵਾਂ ਕੁਝ ਹੋਰ ਹੁੰਦੀਆਂ, ਉਹ ਅੱਜ ਕਿੱਥੇ ਖਲੋਤੇ, ਉਹ ਜਾ ਕੇ ਨਤਮਸਤਕ ਹੁੰਦੇ। ਇਸ ਕਰਕੇ ਜਿਹੜਾ ਸਿਸਟਮ ਹੈ ਟੋਟਲ, ਮੇਰਾ ਇਹ ਮੰਨਣਾ ਕਿ ਕਦੇ ਵੀ ਜਿਹੜੀ ਹੈਗੀ ਆ ਬੰਦਿਆਂ ਦੇ ਬਦਲ ਦੇ ਨਾਲ ਕਦੇ ਸਿਸਟਮ ਨਹੀਂ ਚੇਂਜ ਹੁੰਦਾ ਹੁੰਦਾ। ਸਿਸਟਮ ਨੂੰ ਚੇਂਜ ਕਰਨ ਵਾਸਤੇ ਬੁਨਿਆਦੀ ਤਬਦੀਲੀ ਲੋੜੀਂਦੀ ਹੈ। ਲੇਕਿਨ ਬੁਨਿਆਦੀ ਤਬਦੀਲੀ ਵਾਲੀਆਂ ਤਾਕਤਾਂ ਮਰ ਗਈਆਂ, ਉਹਨਾਂ ਤਾਕਤਾਂ ਕੋਲੇ ਕੁਛ ਹੈ ਨਹੀਂ।
ਹਾਂ।
ਮੈਂ ਮੰਨਿਆ, ਆਪਾਂ ਆਫ the record ਵੀ ਗੱਲ ਕਰ ਰਹੇ ਸੀ ਕਿ ਕਿਸਾਨ ਅੰਦੋਲਨ ਚੱਲਿਆ, ਕਿਸਾਨ ਅੰਦੋਲਨ ਨੇ ਉਸ ਪ੍ਰਾਈਮ ਮਿਨਿਸਟਰ ਨੂੰ ਝੁਕਣ ਲਈ ਮਜਬੂਰ ਕਰਤਾ ਜਿਹਦੇ ਬਾਰੇ ਕਹਿੰਦੇ ਸੀ ਮੋਦੀ ਹੈ ਤਾਂ ਮੁਮਕਿਨ ਹੈ, ਨਾਮੁਮਕਿਨ ਤਾਂ ਸ਼ਬਦ ਹੀ ਨਹੀਂ ਸੀ।
ਹਾਂ। ਹਾਂ।
ਠੀਕ ਹੈ, ਲੇਕਿਨ ਅੱਜ ਕੀ ਦੇਖਦੇ, ਅੱਜ ਲੋਕ ਜਿਹੜੇ ਹੈਗੇ ਜੀ ਕਿਸਾਨ ਰਸਤਾ ਰੋਕੀ ਬੈਠੇ ਆ, ਬੜੇ ਭੈੜੇ ਲੱਗਦੇ ਆ।
ਹਾਂ।
ਬੱਚਿਆਂ ਨੇ ਜੀ ਇੰਟਰਵਿਊਜ਼ ਤੇ ਜਾਣਾ ਹੈ, ਕਿਸੇ ਨੇ ਕੋਈ ਪੇਸ਼ੈਂਟ ਲੈ ਕੇ ਜਾਣਾ ਜੀ, ਉਹਨਾਂ ਨੂੰ ਲੋੜ, ਆਪਾਂ ਸਾਰੇ ਉਹਨਾਂ ਦੀ ਮੁਖਾਲਫਤ ਕਰੀ ਜਾਂਦੇ, ਲੇਕਿਨ ਸਾਨੂੰ ਇਹ ਵੀ ਦੇਖਣਾ ਕਿ ਉਹਨਾਂ ਦੀਆਂ ਤਕਲੀਫਾਂ ਕੀ ਹੈ।
ਹਾਂ। ਹਾਂ।
ਜੇ ਅਸੀਂ ਉਹਨਾਂ ਦੀਆਂ ਤਕਲੀਫਾਂ ਨਹੀਂ ਤੇ ਕਿਸੇ ਦਾ ਕੋਈ ਦਿਲ ਕਰਦਾ, ਕੋਈ ਵਿਹਲੇ ਥੋੜੇ ਫਿਰਦੇ ਆ ਵੀ ਜਾ ਕੇ ਸੜਕਾਂ ਮੱਲ ਲੈਣ।
ਹਾਂ।
ਉਹ ਸਿਸਟਮ ਦੀ ਸਾਰਾ ਨਾ, ਸਿਸਟਮ ਕਦੀ ਗੇੜੇ ਪਾ ਕੇ ਆਪਸ ਵਿੱਚ ਲੜਾਈ ਜਾਂਦਾ ਲੋਕਾਂ ਨੂੰ, ਲੋਕਾਂ ਨੂੰ ਲੋਕਾਂ ਦੇ ਨਾਲ ਲੜਾਈ ਜਾਂਦਾ।
ਹਾਂ।
ਸੇਮ ਪੋਜੀਸ਼ਨ ਜਿਹੜੀ ਹੈਗੀ, ਆਪਾਂ ਪੁਲਿਸ ਦੀ ਵੀ ਗੱਲ ਕਰਦੇ ਹਾਂ, ਪੁਲਿਸ ਦੇ ਵਿੱਚੋਂ ਵੀ ਜੰਗੇ ਆਜ਼ਾਦੀ ਦੇ ਦੌਰ ਦੇ ਵਿੱਚ ਦੇਖਿਆ, ਪੁਲਿਸ ਦੇ ਵਿੱਚ ਸਾਡੇ ਬੰਦੇ ਕੰਮ ਕਰਨ ਵਾਲੇ ਵੀ ਤਾਂ ਮਦਦ ਕਰਦੇ ਰਹੇ ਜੰਗੇ ਆਜ਼ਾਦੀ ਦੇ ਵਿੱਚ, ਜਿਹੜੇ ਸਾਡੇ ਫਰੀਡਮ ਫਾਈਟਰ ਸੀ ਉਹਨਾਂ ਦੀ।
ਹੂੰ।
ਅੱਜ ਵੀ ਜਿਹੜੇ ਹੈਗੇ ਚੰਗੇ ਬੰਦੇ ਆ, ਉਹ ਆ ਕੇ ਤੁਹਾਨੂੰ ਵੀ ਇਨਫੋਰਮੇਸ਼ਨ ਦਿੰਦੇ ਆ ਜੀ ਆਪਣੇ ਕੋਲੇ ਇਨਫੋਰਮੇਸ਼ਨ ਆ ਰਹੀ ਹੈ ਸਾਰੀ, ਪੁਲਿਸ ਕੀ ਹੋ ਰਿਹਾ ਅੰਦਰ।
ਹਾਂ।
ਸਾਨੂੰ ਵੀਰ ਤਾਂ ਨਹੀਂ ਹਾਂਗਦੇ, ਨਾ ਕੋਈ ਪੁੱਛ ਲੈਣ ਵਾਲਾ ਬਾਬਾ ਉਹਦਾ ਸਾਡੇ ਕੋਲ।
ਹਾਂ।
ਉਹ ਜਿਹੜੇ ਚੰਗੇ ਬੰਦੇ ਉਹੀ ਦੱਸਦੇ ਆ, ਕਮੀਆਂ ਪੇਸ਼ੀਆਂ ਵੀ ਉਹੀ ਦੱਸਦੇ ਆ। ਪਰ ਵੱਡੀ ਗੱਲ ਇਹ ਹੈ ਕਿ ਇਹਦੇ 'ਚ ਸੁਧਾਰਾਂ ਦੀ ਲੋੜ ਹੈ। ਸੁਧਾਰਨ ਵਾਸਤੇ ਤੁਹਾਨੂੰ ਫ੍ਰੀ ਹੈਂਡ ਦੇਣਾ ਪੈਣਾ, ਤੁਹਾਨੂੰ ਫੰਡਸ ਦਾ ਪ੍ਰਬੰਧ ਕਰਨਾ ਪੈਣਾ ਉਹਨਾਂ ਵਾਸਤੇ, ਉਹਨਾਂ ਦੇ ਬੱਚਿਆਂ ਦੀ, ਉਹਨਾਂ ਦੀ ਸਿਕਿਉਰਿਟੀ ਦਾ ਇੰਤਜ਼ਾਮ ਕਰਨਾ ਪੈਣਾ।
ਇੱਕ ਮੈਨੂੰ ਚਲੋ ਇਹ ਵੀ ਦੱਸੋ ਵੀ ਜਿਵੇਂ ਆਹ ਜੇਲ੍ਹਾਂ 'ਚ ਹੁਣ ਵਿਆਹਾਂ ਵਿਊਹਾਂ ਤੇ ਬਾਹਰ ਆਉਣ ਵਾਲੀ ਇਹ ਗੱਲ ਹੈ, ਤੁਸੀਂ ਇੰਨੇ ਵਾਰੀ ਜੇਲ੍ਹ ਗਏ ਹੋ, ਆ ਪਹਿਲਾਂ ਹੋ ਜਾਂਦਾ ਹੁੰਦਾ ਸੀ?
ਬਿਲਕੁਲ ਹੁੰਦਾ ਰਿਹਾ, ਪਹਿਲਾਂ ਵੀ ਹੁੰਦਾ ਰਿਹਾ।
ਅੱਛਾ, ਪਹਿਲਾਂ ਵੀ ਵਿਆਹ ਵੀ ਦਿਖਾਉਂਦੇ ਰਹੇ ਹੈ?
ਹਾਂ ਹਾਂ, ਵਿਆਹ ਦਿਖਾਉਂਦੇ ਰਹੇ। ਮੈਂ ਹੁਣ ਇੱਕ ਤਜਰਬਾ ਦਾ, ਮੈਂ ਨਾਂ ਨਹੀਂ ਲਊਂਗਾ, ਚਲੋ ਨਾਂ ਲੈਣਾ ਕੁਦਰਤੀ ਕਿਉਂਕਿ ਹਾਲਾਤ ਇਹ ਹੈ।
ਹਾਂ, ਨਾ ਲਓ ਚਲੋ।
ਮੈਂ ਬਠਿੰਡੇ ਦੇ ਵਿੱਚ ਇੱਕ ਪੋਲੀਟੀਕਲ ਸੱਜਣ ਸੀ, ਮੇਰੇ ਮਿੱਤਰ ਸੀ ਬਹੁਤ ਵਧੀਆ, ਉਹਨਾਂ ਨੂੰ ਮਿਲਣ ਵਾਸਤੇ ਗਿਆ, ਮੁਲਾਕਾਤ ਖੁੱਲੀ ਸੀ, ਉੱਥੇ ਆਏ, ਉਹ ਕਹਿੰਦੇ ਜੀ ਆਹ ਕਾਰਡ ਲਓ।
ਹਾਂ। ਠੀਕ ਹੈ। ਹਾਂ। ਹਾਂ।
ਕਹਿੰਦੇ ਕਾਹਦਾ ਕਾਰਡ? ਕਹਿੰਦੇ ਵਿਆਹ ਦਾ ਕਾਰਡ। ਕਹਿੰਦੇ ਯਾਰ ਮੈਂ ਤਾਂ ਵਿਆਹ ਨਹੀਂ ਆ ਸਕਣਾ, ਮੈਂ ਤਾਂ ਬੰਦ ਆ।
ਹਾਂ।
ਡਿਪਟੀ ਸੁਪਰਡੈਂਟ ਉਹਨਾਂ ਦਾ ਫੈਨ ਸੀ।
ਹਾਂ।
ਡਿਪਟੀ ਸੁਪਰਡੈਂਟ ਕਹਿੰਦਾ ਜੀ ਕਿਵੇਂ? ਕਹਿੰਦਾ ਵਿਆਹ ਤੇ ਜਾਣਾ। ਕਹਿੰਦਾ ਜੀ ਭੇਜ ਦਿਆਂਗੇ, ਕੋਈ ਨਹੀਂ ਜੀ ਆਉਣਗੇ ਵਿਆਹ ਤੇ।
ਹਾਂ।
ਕਹਿੰਦਾ ਕਿਵੇਂ ਆਉਣਗੇ? ਉਹੀ ਗੱਲ ਕੀਤੀ ਵੀ ਉੱਥੋਂ ਗਾਰਦ ਲਾਤੀ ਹਸਪੀਟਲ ਵਾਸਤੇ ਕਿ ਬੰਦਾ ਬਿਮਾਰ ਹੈ ਜੀ।
ਹਾਂ। ਹਾਂ।
ਉਹ ਹਸਪੀਟਲ ਚ ਗਾਰਦ ਹਸਪੀਟਲ ਵਾਸਤੇ ਲੱਗੀ, ਹਸਪੀਟਲ ਦੇ ਵਿੱਚ ਐਂਟਰੀ ਪੈ ਗਈ, ਉੱਥੋਂ ਲਿਆ ਤੇ ਵਿਆਹ ਦੇ ਵਿੱਚ ਜਾ ਕੇ ਭੰਗੜੇ ਪਾਉਂਦੇ ਫਿਰਦੇ ਸੀ।
ਤੇ ਕਿਹੜੇ ਸੰਨ ਦੀ ਗੱਲ ਹੈ?
ਇਹ ਗੱਲ ਹੈਗੀ ਹੈ ਤੁਹਾਡੀ 77 78 ਦੀ।
ਮਤਲਬ ਇਹ ਪਹਿਲਾਂ ਤੋਂ ਹੀ ਆਈ ਆ ਆਪਣਾ।
ਇਹ ਪਹਿਲਾਂ ਤੋਂ ਚੱਲਦਾ। ਜਿਹੜੇ ਆ ਨਿੱਕੇ ਮੋਟੇ ਦਿਖਦੇ ਆ ਆਪਾਂ ਨੂੰ, ਜਿਹੜੇ ਵੱਡੇ ਬੰਦੇ ਉਹ ਦਿਖਦੇ ਨਹੀਂ, ਉਹਨਾਂ ਦਾ ਪਤਾ ਨਹੀਂ ਲੱਗਦਾ ਕਿਉਂਕਿ ਉਹਨਾਂ ਦੀ ਕੋਈ ਦੱਸਣ ਵਾਲਾ ਹੈ ਨਹੀਂ, ਉਹਨਾਂ ਦਾ ਰੌਲਾ ਨਹੀਂ ਪੈਂਦਾ।
ਹਾਂ
ਛੋਟੇ ਬੰਦੇ ਦਾ ਪਤਾ ਲੱਗ ਜਾਂਦਾ ਵੀ ਹੁਣ ਇਹ ਜਿਹੜਾ ਬੰਦਾ ਬਠਿੰਡੇ ਤੋਂ ਜਾ ਕੇ ਉੱਥੇ ਜਾ ਪੀਜੀਆਈ ਨੂੰ ਲੈ ਕੇ ਗਏ ਹੈ, ਬੜੇ ਵਾਰੀ ਦੇਖਿਆ ਰਸਤੇ ਦੇ ਵਿੱਚ ਹੁੰਦੇ ਆ, ਪੁਲਿਸ ਵਾਲੇ ਲੈ ਕੇ ਜਾਂਦੇ ਪੇਸ਼ੀਆਂ ਦੇ ਉੱਤੇ, ਰਾਹ ਦੇ ਵਿੱਚ ਬੰਦੇ ਖਾਂਦੇ ਪੀਂਦੇ ਭੱਜ ਜਾਂਦੇ।
ਹਾਂ, ਉਹ ਅੰਮ੍ਰਿਤਸਰ ਕੰਨੀ ਭੱਜ ਹੀ ਗਿਆ ਉਹ ਜੇ।
ਇਹ ਬਠਿੰਡੇ ਦੇ ਵਿੱਚ ਭੱਜਿਆ ਸੀ ਇੱਕ ਬੰਦਾ ਸੀ, ਹੁਣ ਤੁਹਾਨੂੰ ਮੈਂ ਦੱਸਾਂ ਕਿ ਕੀ ਕਰਾਂਗੇ ਆਪਾਂ।
ਹਾਂ।
ਇੱਕ ਬੰਦਾ ਸੀ, ਉਹ ਬੰਦੇ ਦੀ ਜਿਹੜੀ ਹੈਗੀ ਹੈ ਇਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਮਿਲ ਗਿਆ, ਉਹ ਤੋਂ ਕੁਝ ਰਿਕਵਰੀ ਕਰਾਉਣੀ ਸੀ।
ਹੂੰ ਹੂੰ।
ਰਿਕਵਰੀ ਕਰਵਾਉਣ ਵਾਸਤੇ ਉਹਨੂੰ ਲੈ ਕੇ ਗਏ। ਜਦੋਂ ਉਹਦੇ ਘਰੇ ਦੇਖਿਆ ਤੇ 2 ਕਿਲੋ ਘਿਓ ਦਾ ਡੱਬਾ ਪਿਆ ਸੀ, ਇੱਕ ਦੇਸੀ ਘਿਓ। ਉਹ ਕਹਿੰਦਾ ਆਹ ਕੀ ਹੈ? SHO ਕਹਿੰਦਾ, ਉਹ ਕਹਿੰਦਾ ਜੀ ਇਹ ਦੇਸੀ ਘਿਓ ਹੈ।
ਹਾਂ
ਉਹ ਕਹਿੰਦਾ ਵੀ ਚੱਕੋ ਇਹ।
ਹਾਂ
ਉਹਨੂੰ ਲੈ ਕੇ ਪਟਿਆਲੇ ਤੋਂ ਬਠਿੰਡੇ ਆਉਣਾ ਸੀ। ਉਹ ਕਹਿੰਦੇ ਨਹੀਂ ਇੱਧਰ ਦੀ ਚੱਲਦੇ ਆਪਾਂ, ਮਾਨਸਾ ਵਿੱਚ ਦੀ।
ਹਾਂ
ਮਾਨਸਾ ਜ਼ਿਲ੍ਹੇ ਦੇ ਵਿੱਚ ਉਹਦਾ ਪਿੰਡ ਸੀ ਥਾਣੇਦਾਰ ਦਾ। ਥਾਣੇਦਾਰ ਸਾਹਿਬ ਕਹਿੰਦਾ ਐ ਮੋੜ ਲਓ ਗੱਡੀ। ਗੱਡੀ ਮੋੜ ਕੇ ਆ ਗਏ, ਘਰੇ ਆ ਗਏ, ਲਓ ਵੀ ਤੁਸੀਂ ਦਾਰੂ ਸੁੱਕਾ ਪੀਓ।
ਹਾਂ
ਉਹ ਆਪਦੇ ਘਰੇ ਮਿਲਣ ਆ ਗਿਆ, ਤੇ ਨਾਲ ਘਰਦਿਆਂ ਨੂੰ ਕਹਿੰਦਾ ਵੀ ਆਹ ਚੱਕੋ 2 ਕਿਲੋ ਘਿਓ।
ਹਾਂ
ਦਾਰੂ ਪੀਣ ਲੱਗੀ ਪੁਲਿਸ ਵਾਲੀ, ਦਾਰੂ ਪੀਣ ਲੱਗੀ, ਬੰਦਾ ਭੱਜ ਗਿਆ। ਜਦੋਂ ਬੰਦਾ ਭੱਜ ਗਿਆ ਤੇ ਮੈਨੂੰ ਕੰਟਰੋਲ ਰੂਮ ਤੇ ਮੇਰਾ ਸੱਜਣ ਸੀ ਕੋਈ ਇਨਫੋਰਮਰ ਇਨਫੋਰਮੇਸ਼ਨ ਜਿਹੜਾ ਪੁਲਿਸ ਦਾ ਹੀ ਬੰਦਾ ਸੀ, ਤਾਂ ਮੈਨੂੰ ਫੋਨ ਆ ਗਿਆ, ਕਹਿੰਦਾ ਯਾਰ ਸਾਡਾ ਬੰਦਾ ਭੱਜ ਗਿਆ।
ਹਾਂ ਹਾਂ,
ਮੈਂ ਕਿਹਾ ਕਿੱਥੋਂ ਭੱਜ ਗਿਆ? ਕਹਿੰਦਾ ਬਠਿੰਡੇ ਦੇ ਨਾਲ ਜਗਾਰਾਮ ਤੀਰਥ ਦੇ ਨਾਲ ਅਗਲਾ ਪਿੰਡ ਆ, ਹੁਣ ਮੈਂ ਨਾਂ ਨਹੀਂ ਦੱਸਦਾ ਪਿੰਡ ਦਾ ਕਿਉਂਕਿ ਉਹ ਬੰਦਾ ਮਰ ਗਿਆ, ਇਸ ਦੁਨੀਆ 'ਚ ਰਿਹਾ ਨਹੀਂ।
ਠੀਕ ਹੈ ਜੀ।
ਇੰਸਪੈਕਟਰ ਉਹ ਜਿਹੜਾ ਲੈ ਕੇ ਗਿਆ ਸੀ ਉਹ ਭੱਜ ਗਿਆ।
ਹਾਂ
ਮੈਂ ਦਬਾ ਦਬ ਚੱਕ ਕੇ ਖਬਰ ਭੇਜਤੀ SSP ਦਾ। ਮੈਂ ਵਰਜਨ ਲੈ ਕੇ, ਤੈਨੂੰ ਕਿਹਨੇ ਦੱਸਤਾ? ਅਜੇ ਤੱਕ ਤਾਂ ਮੈਨੂੰ ਇਨਫੋਰਮੇਸ਼ਨ ਹੋਣੇ ਮਿਲੇ ਜੀ, ਮੈਨੂੰ ਲੱਗ ਗਿਆ ਪਤਾ।
ਹਾਂ,
ਤੈਨੂੰ ਕਿਵੇਂ ਪਤਾ ਲੱਗਿਆ? ਮੈਂ ਕਿਹਾ ਬੰਦਾ ਘਿਓ ਰੱਖਣ ਆਇਆ ਸੀ ਘਰੇ। SSP ਹੱਸ ਪਿਆ, ਕਹਿੰਦਾ ਘਿਓ ਕਿਵੇਂ ਰੱਖਣ ਆਇਆ ਸੀ? ਮੈਂ ਕਿਹਾ ਜਿਹੜਾ ਬੰਦਾ ਫੜਿਆ ਸੀ ਤੇ ਘਰੋਂ ਘਿਓ ਮਿਲ ਗਿਆ ਸੀ, ਉਹ ਦੇਸੀ ਘਿਓ ਘਰੇ ਰੱਖਣ ਆਇਆ ਸੀ, ਆਹ ਲਾਲਚ ਪੈ ਗਿਆ ਤੇ ਬੰਦਾ ਭੱਜ ਗਿਆ।
2 ਕਿਲੋ ਘਿਓ ਪਿੱਛੇ ਬੰਦਾ ਭਜਾ ਲਿਆ।
ਦੋ ਭੱਜ ਭੱਜ ਗਿਆ, ਭੱਜ ਗਿਆ। ਹੁਣ ਇਹਨੂੰ ਹੁਣ ਕੀ ਕਹਾਂਗੇ ਆਪਾਂ? ਇਹ ਲਾਲਚ ਜਿਹੜਾ ਉਹ, ਕਿਉਂਕਿ ਜਦੋਂ SHO ਇਹ ਦੇਖਦਾ ਕਿ ਮੇਰਾ SSP ਬਹੁਤ ਪੈਸੇ ਇਕੱਠੇ ਕਰੀ ਜਾਂਦਾ। ਅੱਜ ਤੁਸੀਂ ਲਾਓ ਪੰਜਾਬ ਦੇ ਪੁਲਿਸ ਅਫਸਰਾਂ ਦੇ ਨਿਗਾਹ ਮਾਰ ਲਓ, ਕਿੰਨੀ ਤਨਖਾਹ ਮਿਲਦੀ ਹੈ ਉਹਨਾਂ ਨੂੰ?
ਇਹ ਵਧੀਆ ਤਨਖਾਹ ਪੰਜਾਬ ਦੀ।
ਉਹ ਤਨਖਾਹਾਂ ਵਧੀਆ ਜਿਹੜੀ ਅੱਜ ਬੰਦਾ ਇੱਕ ਨਵਾਂ ਭਰਤੀ ਹੋ ਗਿਆ, ਇੱਕ ਅਫਸਰ ਹੋ ਗਿਆ, ਚਾਹੇ ਉਹ PPS ਹੋ ਗਿਆ, ਚਾਹੇ ਉਹ IPS ਹੋ ਗਿਆ, 10 ਸਾਲਾਂ ਦੇ ਵਿੱਚ ਤੁਸੀਂ ਉਹਦੀ ਹਾਲਤ ਕੀ ਬਣ ਜਾਂਦੀ ਹੈ?
ਹਾਂ।
100 ਕਿੱਲੇ ਵਾਲਾ ਉਹੋ ਜਿਹਾ ਘਰ ਨਹੀਂ ਪਾ ਸਕਦਾ ਜਿਹੋ ਜਿਹੇ ਉਹਨਾਂ ਦੇ ਘਰ ਪਏ ਹੋਏ।
ਹੂੰ।
ਔਰ ਸਾਰਿਆਂ ਦੇ ਨਵੇਂ ਚੰਡੀਗੜ੍ਹ ਪਾਉਣੇ, ਚੰਡੀਗੜ੍ਹ ਪਾਉਣੇ ਕਿੰਨੇ ਦੇ ਪੰਜਾਬ ਵਾਲੇ ਸਾਰਿਆਂ ਦਾ ਦੇਖ ਲਓ ਤੁਸੀਂ ਕੀ ਹੈ, ਬੇਨਾਮੀ, ਆਪਦੇ ਨਾਂ ਤੇ ਨਹੀਂ ਬਣਾਉਣਾ, ਆਪਦੀ ਘਰ ਵਾਲੀ ਦੇ ਨਾਂ ਤੇ ਨਹੀਂ ਬਣਾਉਣਾ, ਕਿਸੇ ਹੋਰ ਦੇ ਨਾਂ ਤੇ ਬਣਾ ਲਓ।
ਹਾਂ,
ਇੱਥੋਂ ਤੱਕ ਗੱਲ ਹੈ ਕਿ ਜਿਹੜੇ ਵੱਡੇ ਵੱਡੇ ਅਫਸਰ ਪਹਾੜਾਂ 'ਚ ਉਹਨਾਂ ਦੇ ਬਣੇ ਹੋਏ ਆ ਘਰ ਬਣੇ ਹੋਏ, ਜਦੋਂ ਉਹਨਾਂ ਦੇ ਅਫਸਰ, ਉਹਨਾਂ ਦੇ DGP level ਦੇ ਬੰਦੇ ਆਪਦਾ ਘਰ ਬਣਾਉਣਗੇ ਤੇ ਫਿਰ ਹੇਠਲਿਆਂ ਨੂੰ ਵੀ ਤਾਂ ਹੁੰਦਾ ਨਾ ਵੀ ਆਪਾਂ ਕੁਝ ਬਣਾਈਏ। ਇਸ ਕਰਕੇ
ਨਹੀਂ, ਹੇਠਲਿਆਂ ਤੇ ਦੋਹਰੀ ਮਾਰ ਵੀ ਆ ਮੈਨੂੰ ਲੱਗਦਾ ਇਹ ਸਾਰੇ ਸਿਸਟਮ ਦੀ। ਜਿਵੇਂ ਅਸੀਂ ਜਿਵੇਂ ਪੁਲਿਸ ਦੀ ਗੱਲ ਕਰਦੇ ਹਾਂ, ਪੁਲਿਸ ਨੇ ਤਾਂ ਜੇ NDPC ਦਾ ਕੇਸ ਵੀ ਕਿਸੇ ਤੇ ਪਾਉਣਾ ਹਨਾ, ਕੋਈ ਉਹਨਾਂ ਨੂੰ ਫੜਿਆ ਗਿਆ, ਪੁਲਿਸ ਦੀ ਜਾਨ ਨੂੰ ਤਾਂ ਐਡੀ ਬਿਪਤਾ ਖੜੀ ਹੋ ਜਾਂਦੀ ਆ। ਪਹਿਲੀ ਗੱਲ ਤਾਂ ਉਹਨਾਂ ਦਾ ਕੋਈ 30,000 ਦੇ ਨੇੜੇ ਤਾਂ ਆਪਦਾ ਖਰਚਾ ਆਉਂਦਾ।
ਆਰਾਮ ਨਾਲ
ਪੁਲਿਸ ਦਾ, ਜਿਹੜਾ ਉਹਨਾਂ ਨੂੰ ਕਿਸੇ ਫੰਡ ਚੋਂ ਹੈ?
ਆਈਓ ਦਾ। ਆਈਓ ਦਾ।
ਆਈਓ ਦਾ, ਹਾਂ, ਆਈਓ ਦਾ
ਆਈਓ ਦਾ ਜਿਹੜਾ ਇਨਵੈਸਟੀਗੇਟਿੰਗ ਆਫੀਸਰ ਆ, 30,000 ਨਹੀਂ ਆਪਦਾ, ਜੇ ਘੱਟ ਤੋਂ ਘੱਟ ਆਪਾਂ ਲਾ ਲਈਏ ਤਾਂ 15 ਤੋਂ 20 ਤਾਂ ਹੈਗਾ ਹੀ ਹੈ ਨਾ।
20 22 ਤਾਂ, ਹਾਂ 20 ਤਾਂ ਇੰਨਾ ਤਾਂ ਮੰਨਿਆ, ਇੰਨਾ ਤਾਂ ਉਹਨਾਂ ਦਾ ਆਉਂਦਾ ਹੀ ਆਉਂਦਾ।
ਹਾਂ, ਸਟੇਸ਼ਨਰੀ ਉਹਨਾਂ ਕੋਲੇ ਹੈ ਨਹੀਂ ਜਿਹੜੀ ਉਹਨਾਂ ਨੂੰ ਤੇਲ ਦਿੰਦੇ ਆ।
ਹਾਂ
ਹੁਣ ਜਿਹੜੀਆਂ ਪੁਲਿਸ ਦੀਆਂ ਗੱਡੀਆਂ ਦਿਖਦੀਆਂ ਸਾਨੂੰ ਵੀ ਹਾਂ ਜੀ ਆਹ ਤੁਸੀਂ ਕਰ ਲਓ, ਉਹਨਾਂ ਨੂੰ ਕਹਿੰਦੇ ਵੀ ਗੱਡੀਆਂ ਲੈ ਲਓ ਤੁਸੀਂ, ਗੱਡੀਆਂ ਦੇ ਵਿੱਚ ਕੀ ਲਿਮਟਿਡ ਤੇਲ ਹੈ, 3 ਲੀਟਰ ਰੋਜ਼ ਦਾ, 2 ਲੀਟਰ ਰੋਜ਼ ਦਾ, 2-3 ਲੀਟਰ ਨਾਲ ਕੀ ਬਣ ਜੂ?
ਹਾਂ
ਇੱਕ ਗੈਂਗਸਟਰ ਮਗਰ ਭੱਜ ਕੇ ਜਾਣਾ ਪੈ ਗਿਆ ਉਹਨਾਂ ਨੇ, ਫਿਰ ਉਹ ਗੱਡੀਆਂ ਵੀ ਉਹਨਾਂ ਨੇ ਲੈਣੀਆਂ, ਉਹਦੇ ਤੇਲ ਵੀ ਪਾਉਣਾ ਉਹਨੇ।
ਹਾਂ।
ਤੇਲ ਲੈਣ ਵਾਸਤੇ ਫਿਰ ਕਿੱਥੋਂ ਫੰਡ ਕੋਈ ਹੈ ਨਹੀਂ, ਮਿਲਦਾ ਨਹੀਂ ਉਹਨਾਂ ਨੂੰ, ਤਾਂ ਕਰਪਸ਼ਨ ਹੀ ਕਰਨੀ ਪੈਣੀ ਹੈ, ਕਿਸੇ ਤੋਂ ਤਾਂ ਲੈਣਗੇ।
ਨਹੀਂ, ਇੱਥੇ ਇਹੋ ਜਿਹੇ ਇੱਕ ਮੈਂ MLA ਨੂੰ ਪੰਜਾਬ ਦੇ ਨੂੰ ਜਾਣਦਾ, ਜਿਨ੍ਹਾਂ ਨੇ ਘਰੇ ਟਾਈਲਾਂ ਲਵਾਉਣੀਆਂ ਸੀ, ਉਹਦੀ ਡਿਊਟੀ ਵੀ SHO ਦੀ ਲਵਾਈ ਸੀਗੀ।
ਹਾਂ ਨਾ, SHO ਦੇ ਜਦੋਂ ਲਵਾਉਂਦੇ ਆ, ਜਦੋਂ MLA ਸਾਹਿਬ ਕਹਿੰਦੇ ਵੀ ਇਹ SHO ਨੂੰ ਲਾ ਦਿਓ, ਤਾਂ ਫਿਰ ਉਹ ਸਾਰਾ ਖਰਚਾ ਵਰਤੇ ਹੀ SHO ਕੋਲੇ ਹੁੰਦਾ।
ਹਾਂ ਹਾਂ
ਇਹ ਵੀ ਤਾਂ ਜਿਹੜੀ ਹੈ ਸੀ ਨਾ, ਜਿਹੜੀ ਸਾਡੀ ਹੁਣ ਇਹ ਸਰਕਾਰ ਨੇ VIP culture ਖਤਮ ਕਰਨ ਦੀ ਗੱਲ ਕਹੀ ਸੀ, VIP culture ਦੇ ਵਿੱਚੋਂ ਇਹ ਗੱਲਾਂ ਨਿਕਲਦੀਆਂ ਨਾ।
ਹਾਂ
ਜਦੋਂ MLA ਦੇ ਕਹੇ ਤੇ SHO ਲੱਗਣਾ ਹੈ, MLA ਦੇ ਕਹੇ ਤੇ ਉੱਤੇ ਮੁਨਸ਼ੀ ਲੱਗਣਾ ਹੈ, ਮੁਨਸ਼ੀ ਦੀ ਮਦਦ ਵੀ ਬਹੁਤ ਤਕੜੀ ਹੈ ਪੁਲਿਸ ਦੇ ਵਿੱਚ।
ਹਾਂ, ਠੀਕ ਹੈ ਜੀ,
ਫਿਰ ਜਿਹੜਾ ਹਲਕੇ ਦਾ MLA, ਉਹਨੇ ਆਪਦੇ ਹਲਕੇ ਦੇ ਵਿੱਚ DSP ਵੀ ਆਪਦਾ ਲਾਉਣਾ। ਉਹ ਫਿਰ ਜਿਹੜਾ SHO, ਮੁਨਸ਼ੀ ਤੇ DSP ਹੈ, ਉਹ SSP ਦੀ ਪਰਵਾਹ ਨਹੀਂ ਕਰਦੇ, ਉਹਨਾਂ ਨੂੰ ਪਤਾ ਕਿ ਸਾਨੂੰ ਲਵਾਉਣ ਵਾਲਾ ਤਾਂ ਆਹ ਬੰਦਾ।
ਸਹੀ ਹੈ।
ਖੈਰ ਇਹ ਸਰਕਾਰ ਨੇ ਆ ਕੇ ਥੋੜਾ ਜਿਹਾ ਸ਼ੁਰੂ 'ਚ ਕੀਤਾ ਸੀ ਕਿ ਕੋਈ SSP ਨਹੀਂ ਲੱਗੂਗਾ ਕਿਸੇ ਦੇ ਕਹੇ ਤੇ, ਮੈਰਿਟ ਤੇ ਲੱਗਣਗੇ।
ਹਾਂ ਹਾਂ,
ਅਜੇ ਵੀ ਹੈ, ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਤਾਂ ਅਜੇ ਵੀ ਥੋੜਾ ਜਿਹਾ ਠੀਕ ਹੈ ਇੱਥੇ।
ਠੀਕ ਹੈ ਜੀ।
ਅਜੇ ਇੱਥੇ MLA ਦੀ ਉਵੇਂ ਨਹੀਂ ਚੱਲਦੀ।
ਹਾਂ
ਬਹੁਤੇ MLA ਤੁਸੀਂ ਗੱਲ ਕਰਕੇ ਵੀ ਚੀਕਾਂ ਮਾਰਦੇ ਵੀ ਕੀ ਕਰੀਏ।
ਹਾਂ
ਔਰ ਹੁਣ MLA ਦੀ ਸਥਿਤੀ ਦੇਖੋ, ਮੈਂ ਇੱਕ MLA ਨਾਲ ਗੱਲ ਕੀਤੀ ਜਦੋਂ ਆਇਆ ਪਿੱਛੇ ਨਹੀਂ ਸੀ ਇਹਨਾਂ ਨੇ ਕੀਤੀਆਂ ਵੀ ਪੈਨਸ਼ਨਾਂ ਘਟਾ ਦਿਓ, ਇੱਕੋ ਪੈਨਸ਼ਨ ਇੱਕ ਟਰਮ ਦੀ।
ਹਾਂ,
ਤੇ ਮੈਂ ਇੱਕ ਪੁਰਾਣੇ MLA ਨਾਲ ਕੀਤੀ, ਮੈਂ ਕੀ ਗੱਲ, ਉਹ ਕਹਿੰਦੇ ਆ ਮੁੜ ਕੇ ਇਹ ਵੀ ਉੱਥੇ ਹੀ ਆ ਜਾਣਗੇ। ਮੈਂ ਕਿਹਾ ਵੀ ਕਿਉਂ ਆਉਣਗੇ? ਉਹ ਕਹਿੰਦਾ ਵੀ ਸਾਡੇ ਲੋਕ ਜਿਸ ਕੰਮ ਵਾਸਤੇ ਸਾਨੂੰ ਚੁਣਦੇ ਆ ਉਹ ਤਾਂ ਸਾਥੋਂ ਆਸ ਹੀ ਨਹੀਂ ਕਰਦੇ ਕਿ ਤੁਸੀਂ ਕਾਨੂੰਨ ਬਣਾਓ, ਤੁਸੀਂ ਨਿਯਮ ਬਣਾਓ, ਤੁਸੀਂ ਚੰਗਾ ਪ੍ਰਸ਼ਾਸਨ ਦਿਓ। ਉਹ ਤਾਂ ਕਹਿੰਦੇ ਵੀ ਸਾਡੇ ਘਰੇ ਪਾਠ ਦਾ ਭੋਗ ਹੈ, MLA ਜ਼ਰੂਰ ਚਾਹੀਦਾ, ਮੁੰਡੇ ਦਾ ਮੰਗਣਾ ਜ਼ਰੂਰ ਚਾਹੀਦਾ, ਵਿਆਹ ਜੀ ਨਾਲੇ ਵਿਆਹ ਤੇ ਪਿੰਡ ਆਉਣਾ ਤੇ ਨਾਲੇ ਉੱਥੇ ਆਉਣਾ।
ਸਹੀ ਹੈ।
ਮੈਂ ਕਿਹਾ ਵੀ ਇਹ ਕਿਉਂ ਗੱਲ ਕਰਦੇ ਹੋ? ਉਹ ਕਹਿੰਦੇ ਵੀ ਅਸੀਂ ਥੋਥੋਂ ਕੀ ਕਰਾਉਣਾ, ਸਾਨੂੰ ਤਾਂ ਸਾਡੀ ਸਮਾਜ ਦੇ ਵਿੱਚ ਟੌਰ ਬਣੀ ਵੀ MLA ਸਾਡੇ ਆਇਆ ਸੀ, ਵਜ਼ੀਰ ਸਾਡੇ ਆਇਆ ਸੀ।
ਹਾਂ, ਸਹੀ ਹੈ।
ਜਦੋਂ ਹੁਣ ਇਹ ਸਥਿਤੀ ਬਣੂ ਤੇ ਫਿਰ ਉਹ ਮੈਨੂੰ ਉਹ MLA ਨੇ ਕਿਹਾ, ਕਹਿੰਦਾ ਅੱਜ ਦੇ ਜ਼ਮਾਨੇ ਦੇ ਵਿੱਚ ਮਰੇ ਤੋਂ ਮਰਿਆ ਬੰਦਾ ਵੀ ਹੋਵੇ ਜਿਹੜਾ ਹੈਗਾ, ਜੇ ਇੱਕ ਵਿਆਹ ਤੇ ਚਲਾ ਗਿਆ, ਉਹ ਵਿਆਹ ਉਹਨੂੰ 2000 ਚ ਪੈਂਦਾ ਹੈ।
ਹਾਂ
ਤੇਲ ਤਾਂ ਚਲੋ ਕਹਿੰਦੇ ਸਾਡੇ ਕੋਲ ਸਰਕਾਰੀ ਹੁੰਦਾ ਹੈ, ਨਾਲ ਗਨਮੈਨ ਵਗੈਰਾ ਰੋਟੀ ਉੱਥੇ ਖਾ ਲੈਣਗੇ, ਹਜ਼ਾਰ ਹਜ਼ਾਰ ਰੁਪਏ ਤਾਂ ਕੁੜੀ ਮੁੰਡੇ ਨੂੰ ਅਸੀਂ ਦੇਵਾਂਗੇ ਨਾ।
ਹਾਂ
ਤੇ ਮਹੀਨੇ ਦੇ ਵਿੱਚ ਘੱਟੋ ਘੱਟ 20-25 ਵਿਆਹ ਆ ਜਾਂਦੇ। ਉਹ 20-25 ਚ ਕਿਤੇ ਘਰ ਵਾਲੀ ਜਾਂਦੀ ਹੈ, ਕਿਤੇ ਮੁੰਡਾ ਜਾਂਦਾ, ਕਿਤੇ ਮੈਂ ਆਪ ਜਾਂਦਾ।
ਹਾਂ
ਜੇ 20-25 ਵਿਆਹ ਗਏ ਤੇ 20 ਉਹ 20 ਆ 440,000 ਰੁਪਇਆ ਆ ਗਿਆ ਉਹਦਾ।
ਹਾਂ।
40,000 ਰੁਪਇਆ ਆ ਗਿਆ ਤੇ ਤਨਖਾਹ ਪੈਨਸ਼ਨ ਦਿੱਤੇ, ਉਹ ਕਹਿੰਦੇ ਹੁਣ ਕੀ ਕਰੂਗਾ ਬੰਦਾ? ਕਰਪਸ਼ਨ ਕਰਨੀ ਪੈਣੀ ਹੈ ਸਾਨੂੰ। ਇਸ ਕਰਕੇ ਉਹੀ ਕੁਝ ਜਿਹੜਾ ਜਿਵੇਂ ਉਹ ਕਰਪਸ਼ਨ ਕਰਦੇ ਆ, ਫਿਰ ਉਹਦੇ ਵਿੱਚੋਂ ਇਲੈਕਸ਼ਨ ਲੜਨੀ ਆਪਾਂ, ਇਲੈਕਸ਼ਨ ਵੇਲੇ ਆਪਾਂ ਨੂੰ ਪੈਸਾ ਚਾਹੀਦਾ 2 ਕਰੋੜ, 3 ਕਰੋੜ, 4 ਕਰੋੜ, ਫਿਰ ਮਾਈਨਿੰਗ, ਫਿਰ ਨਜਾਇਜ਼ ਧੰਦੇ, ਨਜਾਇਜ਼ ਸ਼ਰਾਬ, ਚਿੱਟੇ ਦਾ ਕੰਮ, ਇਹ ਸਾਰਾ ਕੁਝ ਇਹਦੇ 'ਚ ਇਹ ਸਾਰਾ ਕੁਝ ਫਿਰ SHO ਦੀ ਜ਼ਿੰਮੇਵਾਰੀ ਹੈ, DSP ਦੀ ਜ਼ਿੰਮੇਵਾਰੀ, ਉਹਨਾਂ ਦੇ ਰਾਹੀਂ ਹੁੰਦਾ ਸਭ ਕੁਝ। ਅਸੀਂ ਇਹ ਦੇਖਦੇ ਕਿ ਕ੍ਰਾਈਮ ਇਹ ਕਰਦੇ, ਲੇਕਿਨ ਕ੍ਰਾਈਮ ਉਹਨਾਂ ਤੋਂ ਕਰਵਾਉਂਦੇ ਕੌਣ ਹੈ? ਹਾਂ, ਇੰਨੀ ਕੁ ਜ਼ਰੂਰ ਜਿਹੜੀ ਹੈ ਸਾਡੀ ਐਜੂਕੇਸ਼ਨ ਦਾ ਹਿੱਸਾ ਚਾਹੀਦਾ, ਟ੍ਰੇਨਿੰਗ ਦਾ ਹਿੱਸਾ ਚਾਹੀਦਾ ਕਿ ਤਨਖਾਹ ਤੁਹਾਨੂੰ ਮਿਲਣੀ ਹੈ, ਤਨਖਾਹ ਤੋਂ ਵੱਧ ਤੁਸੀਂ ਕੋਈ ਸੋਚੋ ਨਾ, ਤੁਹਾਡੀਆਂ ਜਿਹੜੀਆਂ ਜੀਵਨ ਦੀਆਂ ਲੋੜਾਂ ਤੁਹਾਡੀਆਂ ਪੂਰੀਆਂ ਹੋਣੀਆਂ, ਤੁਹਾਡੇ ਬੱਚਿਆਂ ਦੀ ਪੜ੍ਹਾਈ ਦਾ, ਉਹਨਾਂ ਦੀ ਪ੍ਰੋਟੈਕਸ਼ਨ ਦਾ, ਉਹਨਾਂ ਦਾ ਜਿਹੜਾ ਫਿਊਚਰ ਜਿਹੜਾ ਸੇਫ ਹੋਵੇ, ਇਹ ਗੱਲ ਸਟੇਟ ਜ਼ਿੰਮੇਵਾਰੀ ਕਦੇ ਲੈਣ ਨੂੰ ਤਿਆਰ ਨਹੀਂ। ਇਸ ਕਰਕੇ ਬੜਾ ਕੁਝ ਜਿਹੜਾ ਹੈ ਨਾ, ਅਸੀਂ ਇਹਨੂੰ ਸਾਰੇ ਦਾ ਸਾਰਾ ਜਦੋਂ ਦੇਖਦੇ ਹਾਂ, ਇਹ ਲੱਗਦਾ ਵੀ ਆਹ ਬੰਦੇ ਨੇ ਕੰਮ ਬਹੁਤ ਮਾੜਾ ਕੀਤਾ ਹੈ, ਪਰ ਮਾੜਾ ਕਰਨ ਲਈ ਕਰੇ ਕੀ, ਉਹ ਤੋਂ ਕਿੰਨਾ ਕੁਝ ਕਰਵਾਇਆ ਜਾਂਦਾ। ਲਾਲਸਾ ਸਾਡੇ 'ਚ ਕਿ ਹਾਂਜੀ ਮੈਂ SHO ਲੱਗਿਆ ਵਾਂ, ਉਹ ਜਿਹੜੀ SHO ਲੱਗਣ ਦੀ ਲਾਲਸਾ ਉਹ ਵੀ ਕੁਛ।
ਹਾਂ,
ਖੈਰ ਹੁਣ ਜਿਹੜੇ ਨਵੇਂ ਮੁੰਡੇ ਭਰਤੀ ਹੋਏ ਵੇ ਆ ਇਹਨਾਂ ਦੇ ਵਿੱਚੋਂ ਘੱਟ ਹੈ, ਪਰ ਜਿਹੜੇ ਗਲੇ ਆ ਉਹ ਬਿਲਕੁਲ ਹੀ ਗਲੇ ਹੋਏ ਆ। ਉਹ ਜਿਹੜੇ ਜਿਹੜੇ ਕਰਪਸ਼ਨ 'ਚ ਪੈ ਗਏ ਬਹੁਤ ਜ਼ਿਆਦਾ ਪੈ ਗਏ।
ਨਹੀਂ, ਸਾਡੀ ਪੀੜ੍ਹੀ ਦੀ ਇੱਕ ਤਾਂ ਚਲੋ ਖਾਸੀਅਤ ਆ, ਸਾਡੀ ਰੇਸ਼ੋ ਤੁਹਾਡੀ ਪੀੜ੍ਹੀ ਦੇ ਮੁਕਾਬਲੇ ਥੋੜੀ ਜ਼ਿਆਦਾ ਚੰਗੀ ਹੈ ਇਮਾਨਦਾਰੀ ਵਾਲੇ ਪਾਸੇ।
ਪਰ ਨਹੀਂ, ਉਹ ਇਸ ਕਰਕੇ ਚੰਗੀ ਹੈ ਕਿਉਂਕਿ ਸਮਾਂ ਬਦਲ ਗਿਆ ਉਹਦੇ ਨਾਲ।
ਸਮਝ।
ਜਿਹੜੇ ਤੁਹਾਥੋਂ ਬਾਅਦ ਵਾਲੇ ਤੁਹਾਡੇ ਬੱਚਿਆਂ ਵਾਲੀ ਪੀੜ੍ਹੀ ਆਊਗੀ, ਉਹ ਤੁਹਾਥੋਂ ਚੰਗੇ ਹੋਣਗੇ।
ਹੂੰ।
ਸਾਡੇ ਵੇਲੇ ਜਿਹੜੇ ਹੈਗੇ ਉਦੋਂ ਕੀ ਹੁੰਦਾ ਸੀ, ਉਦੋਂ ਪੁਲਿਸ ਵਾਲੇ ਦੇ ਆਪਣੇ ਚੱਪਲਾਂ ਪਾਈਆਂ ਹੁੰਦੀਆਂ ਸੀ ਕਾਲੇ ਰੰਗ ਦੀਆਂ, ਔਰ ਪੈਂਟ ਦੀ ਥਾਂ ਦੇ ਉੱਤੇ ਉਹਦੇ ਨਿੱਕਰ ਪਾਈ ਹੁੰਦੀ ਸੀਗੀ।
ਹਾਂ, ਠੀਕ ਹੈ ਜੀ,
ਠੀਕ, ਨਿੱਕਰ ਪਾ ਕੇ ਤੇ ਮਤਲਬ ਤੁਰੇ ਫਿਰਦੇ, ਵੱਡੇ ਵੱਡੇ ਢਿੱਡ ਹੁੰਦੇ ਸੀ। 3-3 ਸਾਲ ਥਾਣੇਦਾਰ ਜਿਹੜਾ ਹੈਗਾ ਉਹ SHO ਰਹਿੰਦਾ ਸੀ, MLA ਵਗੈਰਾ ਦੀ ਕੋਈ ਦਖਲਅੰਦਾਜ਼ੀ ਨਹੀਂ। ਜਿਹੜੀ ਇਹ ਪ੍ਰੋਬਲਮ ਜਿਹੜੀ ਸਾਡੀ ਸ਼ੁਰੂ ਹੋਈ ਹੈ ਐਕਚੁਅਲੀ, ਇਹ ਜਦੋਂ ਪੰਜਾਬ ਦਾ ਮਾਹੌਲ ਖਰਾਬ ਹੋਇਆ, ਖਰਾਬ ਮਾਹੌਲ ਦੇ ਵਿੱਚੋਂ ਬੜੀਆਂ ਪ੍ਰੋਬਲਮਸ ਨਿਕਲ ਕੇ, ਸਾਰੀਆਂ ਪ੍ਰੋਬਲਮਸ ਵੀ ਉੱਥੋਂ ਆਉਂਦੀਆਂ।
ਬਿਲਕੁਲ। ਤਾਂ ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ ਸਮਾਂ ਦੇਣ ਦੇ ਲਈ।
ਸ਼ੁਕਰੀਆ ਜੀ, ਮਿਹਰਬਾਨੀ।
ਤਾਂ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ। ਜਿਉਂਦੇ ਵਸਦੇ ਰਹੋ।